ਹੂੰ ਹੂੰ ਉਹ ਨੂਨ ਤਾਂ ਪਾਇਆ ਹੀ ਨਹੀਂ। ਤੂੰ ਵੀ ਯਾਰ ਕੰਮ ਕਰਦਾ ਨਹੀਂ ਤੇਰਾ ਦਿਮਾਗ।
ਕਾਹਦੀ ਗੱਲ ਆ, ਕਾਲਜਾ ਮੱਚਿਆ ਪਿਆ, ਪਤਾ ਨਹੀਂ ਕਿਹੋ ਜੀ ਦਾਰੂ ਆ ਵੀਰੇ ਦੀ। ਹੁਣ ਤਾਂ ਜੀ ਐਂ ਕਰਦਾ ਵੀ ਠੰਡੀ ਠੰਡੀ ਲੱਸੀ ਹੋਵੇ। ਓਏ ਲੱਸੀ ਤਾਂ ਆ ਪਈ, ਚੱਲ ਇਹੀ ਪੀ ਲੈਣੀ ਆ, ਆਹ ਤਾਂ ਵਧੀਆ ਹੋ ਗਿਆ।
ਕਿਹੜਾ ਨੂਨ ਮਿਲੂ?
ਲੱਸੀ ਘੱਟ ਪਾਣੀ ਜ਼ਿਆਦਾ ਲੱਗਦਾ।
ਉਹ ਭਾਈ ਆਹ ਕੀ ਕਰੀ ਜਾਨੀ ਆ, ਇਹ ਤਾਂ ਮੇਰੀ ਲੱਸੀ ਆ।
ਤੂੰ ਨਾ ਲਿਖਿਆ ਵੀਰੇ ਇੱਥੇ, ਫਿਰ ਕੀ ਹੋ ਗਿਆ ਜੇ ਮੈਂ ਪੀ ਲੂੰਗੀ ਤਾਂ?
ਤੂੰ ਕਿਵੇਂ ਪੀ ਲੇਂਗੀ? ਮੈਂ ਤਾਂ ਟੋਕਣਾ ਘਾਲ ਕੇ ਲਿਆਇਆ ਕੱਲ ਵਾਲੀ। ਰਾਤ ਨੂੰ ਦੁੱਧ ਤਾਂ ਤੂੰ ਜਮਾਉਂਦੀ ਆਂ, ਦੁੱਧ ਪੀ ਜਾਨੀ ਆ ਜੱਗ ਭਰ ਕੇ।
ਹੁਣ ਸਾਰੇ ਕੰਮ ਮੈਂ ਹੀ ਕਰਾਂ? ਆਪ ਕਰ ਲਿਆ ਕਰੋ ਇੰਨਾ ਕੁ ਕੰਮ।
ਉਹ ਬੰਦੇ ਦੁੱਧ ਜਮਾਉਂਦੇ ਹੁੰਦੇ ਹੈਗੇ? ਕਮਾਲ ਕਰੀ ਜਾਨੀ ਆ ਕੁੜਕੇ ਤੂੰ।
ਪਈ ਅੰਦਰ ਹੋਰ ਲੱਸੀ?
ਕਿੱਥੋਂ ਪਈ ਆ? ਕਹੀ ਤਾਂ ਇਹਨਾਂ ਟੋਕਣਾ ਘਾਲ ਕੇ ਲਿਆਇਆ ਮੈਂ ਤਾਂ, ਇੱਥੇ ਰੱਖ ਦੇ।
ਬਸ ਫਿਰ ਆ ਤਾਂ ਮੈਂ ਪੀਉਂਗੀ, ਤੂੰ ਦੁਕਾਨ ਤੋਂ ਲਿਆ ਹੋਰ।
ਉਹ ਭਾਈ ਮੇਰਾ ਤਾਂ ਕਾਲਜਾ ਮੱਚੀ ਜਾਂਦਾਗਾ।
ਮੇਰਾ ਤਾਂ ਆਪ ਵੀ ਕਾਲਜਾ ਮੱਚੀ ਜਾਂਦਾਗਾ।
ਤੂੰ ਕੋਈ ਦਵਾਈ ਲੈ ਲੈ, ਬੁੜੀਆਂ ਤਾਂ ਤਿਆਬ ਵਾਲੇ ਕੈਪਸੂਲ ਲੈ ਲੈਂਦੀਆਂ ਹੁੰਦੀਆਂ, ਮੈਨੂੰ ਲੱਸੀ
ਹਾਂ ਤੇ ਫਿਰ ਤੁਹਾਡੇ ਕਿਹੜੇ ਵੀਰੇ ਤਿਆਬ ਵਾਲੇ ਕੈਪਸੂਲ ਲੰਘਦੇ ਨੀ, ਤੁਸੀਂ ਖਾ ਲਓ ਤਿਆਬ ਵਾਲੇ ਕੈਪਸੂਲ।
ਉਹ ਭਾਈ ਮੈਨੂੰ ਉਹ ਕੰਮ ਨਹੀਂ ਕਰਦੇ, ਮੈਨੂੰ ਤਾਂ ਲੱਸੀ ਕੰਮ ਕਰੂ, ਤੂੰ ਦੇ ਦੇ ਮੇਰਾ ਗਲਾਸ।
ਨਾ ਨਾ ਵੀਰੇ, ਲੱਸੀ ਤਾਂ ਮੈਂ ਹੀ ਪੀਉਂਗੀ, ਤੁਸੀਂ ਹੋਰ ਲਿਆਓ।
ਏ ਬੈਠੀ ਬੇੜੀ ਵਾਲੀ, ਦੇਖ ਪੀ ਗਈ, ਪੀ ਗਈ ਦੇਖ।
ਵੀਰੇ ਐਂ ਕਿਉਂ ਬੋਲਦਾ, ਫਿਰ ਕੀ ਹੋ ਗਿਆ ਜੇ ਪੀ ਲਈ ਤਾਂ ਲੱਸੀ?
ਤੈਨੂੰ ਵੱਡੇ ਛੋਟੇ ਦੀ ਸ਼ਰਮ ਹੀ ਹੈ ਨਹੀਂ, ਮੇਰੇ ਹੱਥ ਚੋਂ ਲੈ ਗਈ ਲੈ ਖੋ ਕੇ ਤੂੰ।
ਹੱਥ 'ਚ ਤਾਂ ਖੋ ਕੇ ਲੈ ਕੇ ਨਹੀਂ ਗਈ, ਤੇ ਕੰਧ ਤੇ ਪਈ ਸੀਗੀ।
ਮੈਂ ਕਿਉਂ ਪੁੱਠਾ ਸਿੱਧਾ ਬੋਲੀ ਜਾਂਦੇ ਹੋ, ਕੀ ਹੋ ਗਿਆ?
ਦੇਖੀ ਲੈ ਮੰਮੀ, ਲੱਸੀ ਪੀ ਜਾਂਦੀ, ਉਹ ਟੋਕੀ ਜਾਂਦਾ ਵੀਰਾ। ਹੁਣ ਮੈਂ ਲੱਸੀ ਵੀ ਨਹੀਂ ਪੀ ਸਕਦੀ ਇਸ ਘਰੇ?
ਤੂੰ ਹੋਰ ਪੀ ਲੈ ਉੱਥੋਂ ਪਾ ਕੇ।
ਉਹ ਹੋਰ ਇਹ ਡੱਬੂ ਕੀ ਡਰੀ ਐ ਬੇਬੇ, ਇੱਕ ਗਲਾਸ ਹੀ ਟੋਕਣਾ ਧੋ ਕੇ ਲੈ, ਉਹ ਵੀ ਕੱਲ ਵਾਲੀ ਸੀ।
ਵੇ ਹਾਂ ਸੱਚ ਕੁੜੀਏ, ਕੱਲ ਤੂੰ ਦੁੱਧ ਬਾਹਰ ਹੀ ਛੱਡਤਾ ਉੱਥੇ ਗਰਮੀ 'ਚ, ਤੇ ਉੱਥੇ ਦਹੀਂ ਜੰਮ ਗਈ, ਨਾ ਉਹਦੀ ਚਾਹ ਬਣੀ ਤੇ ਨਾ ਹੀ ਲੱਸੀ ਬਣੀ। ਹਾਲ ਖਰਾਬ ਕਰਤਾ ਦੋ ਸਿਰ ਪੱਕਾ ਦੁੱਧ।
ਬੇਬੇ ਚੱਕ ਕੇ ਪੀ ਗਈ, ਮੂਹਰੋਂ ਚੱਕ ਕੇ ਪੀ ਗਈ। ਮੈਂ ਇੱਥੇ ਨੂਨ ਪਾਉਣ ਨੂੰ ਰੱਖ ਕੇ ਗਿਆ ਗਲਾਸ। ਭੁੱਖੀ ਮਰਦੀ ਫਿਰਦੀ ਆ, ਕਦੇ ਮੇਰੀਆਂ ਪਕੌੜੀਆਂ ਖਾ ਗਈ, ਕਦੇ ਗਿਰੀਆਂ ਖਾ ਜਾਂਦੀ ਆ।
ਤੂੰ ਚਾਹ ਦੀ ਘੁੱਟ ਕਰਕੇ ਪੀ ਲੈ, ਲੱਸੀ ਇਹਨੂੰ ਫੜਾ ਦੇ।
ਮੰਮੀ ਮੈਂ ਚਾਹ ਨਹੀਂ ਪੀਂਦੀ ਹੈਗੀ ਸਵੇਰੇ ਸਵੇਰੇ, ਮੈਂ ਲੱਸੀ ਪੀਨੀ ਆ।
ਲੈ ਕੇ ਲੱਸੀ ਪੀਣੀ ਆ, ਜੇ ਭਾਈ ਲੱਸੀ ਪੀਣੀ ਆ ਤਾਂ ਫਿਰ ਦੁੱਧ ਸਾਂਭ ਲਿਆ ਕਰ।
ਆਹੋ ਬਈ, ਨੋਹਾਂ ਨਾਲ ਤਾਂ ਹੀ ਕਰਦੇ ਹੋ, ਪੁੱਤਾਂ ਨੂੰ ਲੱਸੀਆਂ ਪਿਆਏਂਗੀ, ਨੋਹਾਂ ਨੂੰ ਕਿਉਂ ਪਿਆਉਣੀ ਆ?
ਨਹੀਂ ਇਹਦਾ ਸ਼ਰਾਬ
ਲੈ ਭਾਈ ਮੈਨੂੰ ਤੂੰ ਐਂ ਦੱਸ, ਐਂ ਦੱਸ, ਤੇਰੇ ਘਰੇ ਤੈਨੂੰ ਕੋਈ ਖਵਾਇਆ ਪਿਆ ਨਹੀਂ ਉਹਨੇ? ਦੇਖਿਆ ਨੀ ਤੂੰ?
ਬਥੇਰਾ ਖਵਾਇਆ ਪਿਆ, ਲੱਗਦਾ ਤਾਂ ਤੁਹਾਡੇ ਘਰੇ ਵੀ ਕੁਛ ਹੈ ਨਹੀਂਗਾ ਕਿ ਲੱਸੀ ਦੇ ਗਲਾਸ ਪਿੱਛੇ ਲੜੀ ਜਾਂਦਾ ਵੀਰੇ ਤੂੰ।
ਗੱਲ ਲੱਸੀ ਦੀ ਗਲਾਸ ਨਹੀਂ, ਕੱਲ ਮੈਂ ਪੈਗ ਲਾਉਣ ਨੂੰ ਬੇਬੇ ਪਕੌੜੀਆਂ ਲਿਆ, ਗਫੜਾ ਗਫੜ ਖਾ ਗਈ ਲੈ। ਮੈਂ ਝਾਕੀ ਜਾਂਦਾ ਉੱਥੇ, ਨੂਨ ਨਾ ਲਾਈ ਜਾਂਦਾ ਮੈਂ।
ਆਏ ਨਹੀਂ ਕਰਦੇ ਹੁੰਦੇ। ਹੁਣ ਇਹ ਤਾਂ ਦਾਰੂ ਪੀਂਦਾ, ਬੰਦਿਆਂ ਵਾਲੀਆਂ ਚੀਜ਼ਾਂ ਨਹੀਂ ਛੇੜਦੇ ਹੁੰਦੇ, ਤਾਂ ਕਰਕੇ ਉਹ ਤਾਂ ਪਕੌੜੀਆਂ ਵੀ ਲਿਆ ਤਾਂ ਲੱਸੀ ਪੀਂਦਾ ਇਹ।
ਹਾਂ।
ਤੁਸੀਂ ਐਂ ਕਾਹਤੋਂ ਮਾੜੇ ਮਾਜਨੇ ਵਾਲੇ ਹੋ, ਮਾੜੀਆਂ ਪਕੌੜੀਆਂ ਪਿੱਛੇ ਲੜੀ ਜਾਂਦੇ ਹੋ।
ਉਹ ਭਾਈ ਮੈਨੂੰ ਦਿੰਦੇ ਨਹੀਂ ਕੁਛ, ਮੈਨੂੰ ਜ਼ਮੀਨ ਦੇ ਦੇ ਲੈ, ਮੇਰੇ ਨਾਂ ਕਰਾ ਦਿਓ, ਮੈਂ ਤੁਹਾਨੂੰ ਪਕੌੜੀਆਂ ਖਵਾ ਦਿਆ ਕਰੂੰ।
ਮੇਰੀ ਗੱਲ
ਰੌਲਾ ਹੀ ਆਹ ਵੀਰੇ, ਜ਼ਮੀਨ ਦਾ ਰੌਲਾ।
ਤੈਨੂੰ ਹੋਰ ਲਿਆ ਦਿਆਂਗੇ, ਤੂੰ ਇਹਨੂੰ ਫੜਾ ਦੇ ਲੱਸੀ ਤੇ ਦਹੀਂ ਜਮਾ ਲਈਏ ਹੋਰ ਤੂੰ। ਲੈ ਵੇਖ ਲੈ।
ਲੈ ਦੇਖ ਲੈ, ਉਹ ਇਹਦਾ ਤਾਂ ਕਾਲਜਾ ਵਿੱਚ ਪਰ ਮੈਂ ਵੀ ਨਹੀਂ ਪੀਣ ਦਿੰਦਾ। ਭੈੜੇ ਬਥਾੜ ਵਾਲੀ ਆ ਗਈ।
ਕਿਉਂ ਛੇੜਦੀ ਹੁੰਨੀ ਆ ਇਹਨੂੰ, ਕਲੇਸ਼ ਪਵਾ ਦੇਂਗੀ ਘਰੇ।
ਵੇਖ ਲਓ, ਇੱਕ ਲੱਸੀ ਦੇ ਗਲਾਸ ਪਿੱਛੇ ਇੰਨਾ ਕੁਝ ਸੁਣਨਾ ਪੈ ਗਿਆ ਮੈਨੂੰ ਮੇਰੇ ਜੇਠ ਤੋਂ।
ਨਾ ਆਪ ਪੀਤੀ ਨਾ ਉਹਦੇ ਢਿੱਡ ਚ ਪੈਣ ਦਿੱਤੀ ਭੋਰਾ।
ਹੁਣ ਐਂ ਕਰਿਆ ਕਰੂ, ਖਾਣੇ ਨੂੰ ਕੁਛ ਮੈਂ ਵੀ ਨੀ ਦਿੰਦੀ, ਬਰਾਬਰ ਖਾਇਆ ਕਰੂੰਗੀ।
ਨੀ ਕੱਲ ਪਰਸੋਂ ਆਈਆਂ, ਹਲੇ ਸ਼ਰਮ ਦਾ ਮਾੜਾ ਮਾੜੀ ਮੋਟੀ।
ਨੀ ਹਰਪ੍ਰੀਤ, ਆ ਸਾਂਭ ਲਾ ਉੱਠ ਕੇ ਕੱਪੜੇ, ਦੇਖੀ ਲੈ ਸਾਰੇ ਆਏ ਪਏ ਹੈਗੇ, ਕੱਲ ਦੇ ਧੋਤੇ ਹੈਗੇ।
ਹਾਂ ਮੰਮੀ।
ਆ ਦੇਖ ਲੈ ਉਧਰੋਂ ਆ ਸਿੱਟੇ ਪਏ ਨੇ।
ਇਹ ਤਾਂ ਰਾਜਪਾਲ ਨੇ ਸਿੱਟੇ ਆ, ਇਹ ਤਾਂ ਚੱਲ ਮੈਂ ਤੈਂ ਕਰ ਦੇਣੀ ਆ।
ਕੀ ਕਰਦੇ ਨੇ, ਸਾਰਾ ਦਿਨ ਫੋਨ ਲੈ ਕੇ ਬੈਠੀ ਰਹਿੰਦੀ ਆ, ਕੋਈ ਕੰਮ ਵੀ ਕਰ ਲਿਆ ਕਰ।
ਹੁਣ ਤਾਂ ਮੰਮੀ 2 ਮਿੰਟ ਫੋਨ ਚੱਕਿਆ।
2 ਮਿੰਟ ਚੱਕਿਆ ਨਾਲੇ ਹੋਰ।
ਕਦੋਂ ਸਾਰਾ ਦਿਨ ਬੈਠੀ ਰਹਿੰਦੀ ਆ।
ਨਾ ਤੂੰ ਮੈਨੂੰ ਐਂ ਦੱਸ ਵੀ ਤੂੰ ਕੱਲ ਗਈ ਸੀਗੀ ਕਿੱਥੇ ਗਈ ਸੀ ਤੂੰ?
ਹੂੰ।
ਕਿੰਨਾ ਟਾਈਮ ਲਾ ਕੇ ਆਈ ਹੈਗੀ?
ਉਹ ਮੈਂ ਤਾਂ ਭੈਣ ਕੋਲ ਬਾਗੀ ਸੀ, ਨਾਲ ਹੀ ਪਿੰਡ ਆ ਸਹੇਲੀ ਦੇ ਘਰ ਦੇ। ਉਹ ਕਹਿੰਦੀ ਚੱਲ ਮੈਂ ਤੈਨੂੰ ਛੱਡੇ ਨੇ, ਉਹ ਸਕੂਟਰੀ ਚੜਾ ਕੇ ਮੈਨੂੰ ਭੈਣ ਦੇ ਘਰੇ ਛੱਡਿਆ ਆਈ।
ਕੀ ਭੈਣ ਕੇ ਘਰੇ ਛੱਡਈ? ਤੂੰ ਸਾਡੇ ਨਾਲੋਂ ਵੱਡੀ ਹੋ ਗਈ, ਘਰੇ ਰਾਇ ਨਹੀਂ ਕਰਨੀ ਹੁੰਦੀ ਵੀ ਕਿੱਧਰ ਜਾਣਾ ਕਿੱਧਰ ਆਉਣਾਗਾ, ਬਾਹਲੀ ਸਿਆਣੀ ਬਣਦੀ ਆ ਤੂੰ।
ਲੈ ਫੇਰ ਕਿਉਂ ਗਿਆ, ਜੇ ਭੈਣ ਕੋਲ ਬਾਗੀ ਤਾਂ ਮਿਲਿਆ ਹੀ ਉਹਨੂੰ ਮੈਂ।
ਦੱਸ ਕੇ ਜਾਈਦਾ ਹੁੰਦਾ, ਭੈਣ ਕੋਲੇ ਬਾਹਰੇ ਬਾਹਰੀ ਬਾਗੀ ਤੂੰ, ਕੀ ਪਤਾ ਕਿੱਥੇ ਗਈ ਹੋਏਗੀ।
ਚੱਲ ਕੋਈ ਨਹੀਂ ਬੇ, ਬੇ
ਇਹ ਕੀ ਮਤਲਬ ਹੋਇਆ ਕਿੱਥੇ ਗਈ ਹੋਊਗੀ?
ਤੇ ਹੋਰ ਐਵੇਂ ਬਕਵਾਸ ਕਰੀ ਜਾਂਦੀਆਂ।
ਚੁੱਪ ਕਰ, ਐਵੇਂ ਨਾ ਲੜੀ ਜਾਇਆ ਕਰੋ। ਗੱਲ ਸੁਣ ਲੈ ਨਾ, ਕਿਵੇਂ ਸੀ ਸਾਰੇ ਉੱਥੇ, ਮੈਨੂੰ ਐਂ ਦੱਸ ਪਹਿਲਾਂ। ਮਨਿੰਦਰ ਠੀਕ ਸੀ?
ਹਾਂ, ਮਨਿੰਦਰ ਤਾਂ ਠੀਕ ਸੀ, 2-4 ਦਿਨਾਂ ਨੂੰ ਇੱਥੇ ਹੀ ਆਊਗੀ, ਪੁੱਛ ਲਈ ਫਿਰ ਸਾਰੇ ਕਿਵੇਂ ਆ ਉਹਦੇ ਘਰ ਦੇ।
ਕਿਉਂ ਇੱਥੇ ਕਿਉਂ ਆਊਗੀ, ਇਹ ਕੀ ਗੱਲ ਹੋਈ?
ਉਹ ਮੰਮੀ, ਜਿਹੜੇ ਲੱਛਣਾਂ ਕਰਕੇ ਉਹਦਾ ਵਿਆਹ ਕੀਤਾ ਸੀ ਨਾ, ਉਹੀ ਲੱਛਣ ਉੱਥੇ ਕਰਦੀ ਆ ਉਹ।
ਹਾਏ ਵੀ ਰੱਬਾ, ਜਿਹੜੀ ਗੱਲ ਤੋਂ ਡਰਦੇ ਸੀ ਉਹੀ ਹੋ ਗਈ ਫਿਰ।
ਸ਼ਰਾਬ ਸ਼ਰਾਬ ਪੀਂਦੀ ਆ ਉਹ ਤਾਂ।
ਉਹ ਬੇਬੇ ਕੁੱਤੇ ਦੀ ਪੂਛ ਮੈਂ ਤੁਹਾਨੂੰ ਕਿਹਾ ਤਾਂ ਸੀ ਨਹੀਂ ਸਿੱਧੀ ਹੁੰਦੀ।
ਨਾ ਮੈਨੂੰ ਐਂ ਦੱਸ ਵੀ ਸ਼ਰਾਬ ਪੀਂਦੀ, ਲਾਡੀ ਤਾਂ ਸ਼ਰਾਬ ਪੀਂਦਾ ਨਹੀਂਗਾ।
ਤੇ ਉਹਦਾ ਜੇਠ ਤਾਂ ਪੀਂਦਾ, ਛੜਾ ਜੇਠ, ਉਹਦੇ ਚ ਚੋਰੀ ਕਰ ਲੈਂਦੀ ਹੈ ਸ਼ਰਾਬ।
ਓਏ ਕੀ ਪਤਾ ਅਗਲਾ ਉਹੀ ਇਲਜ਼ਾਮ ਲਾਈ ਜਾਂਦਾ ਹੋਵੇ।
ਓਹੋ, ਇਹ ਤਾਂ ਲਾਂਬੇ ਦਾ ਘਰ ਹੋਊਗਾ ਆਪਾਂ ਨੂੰ ਫੇਰ।
ਉਹ ਬੇਬੇ ਕੀ ਪਤਾ ਅਗਲਾ ਉਹੀ ਇਲਜ਼ਾਮ ਲਾਈ ਜਾਂਦਾ ਹੋਵੇ, ਇੱਕ ਵਾਰੀ ਤੂੰ ਗੱਲ ਕਰਕੇ ਪੁੱਛ ਉਹਨੂੰ ਵੀ ਕੀ ਗੱਲਬਾਤ ਆ।
ਉਹੀ ਕਿਉਂ ਲਾਉਂਦਾ ਹੋਊਗਾ, ਮੈਨੂੰ ਮਨਿੰਦਰ ਨੇ ਆਪ ਦੱਸਿਆ।
ਨਾ ਤੇਰੇ ਨਾਲ ਉਹਨੇ ਆਪ ਗੱਲ ਕੀਤੀ ਹੈ?
ਕੀ ਕਹਿੰਦੀ?
ਹਾਂ, ਆਪਦੇ ਜੇਠ ਦੀ ਬੋਤਲ 'ਚ ਦਾਰੂ ਕੱਢ ਕੇ ਪੀ ਲੈਂਦੀ ਹੈ ਤੇ ਉਹਦੇ ਵਿੱਚ ਪਾਣੀ ਪਾ ਦਿੰਦੀ ਹੈ। ਨਾ ਜੇ ਪਤਾ ਲੱਗ ਗਿਆ ਫਿਰ ਕੀ ਕਰੂਗੀ?
ਬੂ ਮੈਂ ਮਰ ਜਾ, ਹੁਣ ਦੱਸ ਕੀ ਕਰਾਂਗੇ? ਇਹ ਤਾਂ ਲਾਂਬੇ ਆਉਣ ਵਾਲੀ ਗੱਲ ਹੋ ਗਈ ਹੈਗੀ।
ਕਰਨਾ ਕੀ ਹੈ, ਬਸ 2-4 ਦਿਨਾਂ ਦੀ ਗੱਲ ਹੈ, ਤਲਾਕ ਦੇ ਕੇ ਪਰੇ ਕਰਾਂਗੇ, ਇੱਥੇ ਆ ਕੇ ਬਹਿ ਜੂਗੀ।
ਹੋਏ ਭੌਂਕਦੀ ਹੈਗੀ, ਐ ਤਲਾਕ ਦੇਣੇ ਸੌਖੇ ਹੁੰਦੇ ਹੈਗੇ?
ਓਏ ਐਂ ਤਲਾਕ। ਉਹ ਬੇਬੇ ਕੁਛ ਨਹੀਂ ਹੁੰਦਾ, ਬਥੇਰੀਆਂ ਦਵਾਈਆਂ ਬੂਟੀਆਂ ਪੰਗਾਂ ਚੰਗੀਆਂ, ਸੈਂਟਰ ਸੂੰਟਰ 'ਚ ਛੱਡ ਦਾਂਗੇ, ਹੋਰ ਕੀ ਆ ਫਿਰ, ਜਿਹੜੀ ਕਿਤੇ ਤਲਾਕ ਗਈ ਉਹ ਤਾਂ ਹਟਾਉਣੀ ਪਊ।
ਵੇ ਦਵਾਈਆਂ ਬੂਟੀਆਂ ਆਪਾਂ ਥੋੜੀਆਂ ਦਵਾਈਆਂ, ਮੈਨੂੰ ਐ ਦੱਸ ਪਹਿਲਾਂ ਆਪਾਂ ਕਿੰਨੀਆਂ ਦਵਾਈਆਂ ਬੂਟੀਆਂ ਦਵਾ ਕੇ ਹਟੇ ਆ। ਤੇਰੇ ਪਿਓ ਦਾ ਬੇੜਾ ਬੈਠਾਗਾ ਜਿਹੜਾ ਉਹ ਨਾਲ ਲਾ ਕੇ ਲਾਡਲੀ ਲਾਡਲੀ ਕਰਕੇ ਮੇਰੀ ਕਹ ਜੇਠੀ ਧੀ, ਮੇਰੀ ਜੇਠੀ ਧੀ ਪਿਆ ਕੇ ਉਹਨੂੰ ਗਜਾ ਕੇ ਧਰਤਾ।
ਓਏ ਆਏਂ ਹੁਣ ਕੀ ਪਤਾ ਹੁੰਦਾ ਵੀ
ਮੈਂ ਤਾਂ ਇਹ ਸੋਚੀ ਜਾਂਦੀ ਹਾਂ ਵੀ ਲਾਡੀ ਨੂੰ ਪਤਾ ਨਹੀਂ ਲੱਗਦਾ ਵੀ ਸ਼ਰਾਬ ਪੀਂਦੀ ਹੈ ਇਹ।
ਕੀ ਪਤਾ ਹੁਣ, ਕੀ ਪਤਾ ਲੱਗਦਾ ਕਿ ਨਹੀਂ ਲੱਗਦਾਗਾ।
ਲੈਚੀਆਂ ਖਾ ਲੈਂਦੀ ਹੋਰ ਤੋਂ ਦੀ।
ਮੈਂ ਤਾਂ ਬਥੇਰਾ ਸਮਝਾ ਕੇ ਆਈ ਸੀ, ਸਮਝਦੀ ਨਹੀਂ, ਕਹਿੰਦੀ ਮੇਰਾ ਤਾਂ ਸਰੀਰ ਟੁੱਟਦਾ, ਨਾਲੇ ਕੋਈ ਕੰਮ ਦਾ ਡੱਕਾ ਨਹੀਂ ਤੋੜਦੀ, ਪਈ ਰਹਿੰਦੀ ਹੈ ਸਾਰਾ ਦਿਨ।
ਨੀ ਕੰਮ ਇੱਥੇ ਕਿਹੜਾ ਕਰਦੀ ਸੀ, ਇੱਥੇ ਵੀ ਮੈਂ ਹੀ ਧੱਕੇ ਕਰਦੀ ਫਿਰਦੀ ਸੀਗੀ, ਆਪਦਾ ਕਰਦੀ ਰਹਿੰਦੀ ਸੀਗੀ। ਹੁਣ ਤਾਂ ਪਿੱਟ ਪਿੱਟ ਕੇ ਬਹਿ ਜਾਂਦੀ ਸੀ, ਕਦੇ ਨਹੀਂ ਉਹਨੇ ਡੱਕਾ ਦੂਰਾ ਕੀਤਾ ਸੀ ਤੋੜ ਕੇ।
ਚਲ ਇੱਥੇ ਤਾਂ ਸਰ ਜਾਂਦਾ ਸੀ ਹੁਣ, ਉੱਥੇ ਤਾਂ ਨਹੀਂ ਸਰਦਾ, ਉੱਥੇ ਤਾਂ ਕਰਨਾ ਹੀ ਪਊ ਉਹਨੂੰ ਕੰਮ।
ਰਾਜਪਾਲ, ਆਪਾਂ ਨੂੰ ਕੋਈ ਹੱਲ ਕਰਨਾ ਪਊਗਾ ਬਈ।
ਉਹ ਹੱਲ ਤਾਂ ਬੇਬੇ ਆਹੀ ਆ ਬਸ, ਹੁਣ ਤਾਂ ਸੈਂਟਰ ਚ ਚੁਕਾਉਣਾ ਪਊਗਾ, ਹੋਰ ਤਾਂ ਹੱਲ ਹੀ ਨਹੀਂ ਕੋਈ। ਇੱਥੇ ਘਰੇ ਲੈ ਕੇ ਕੀ ਕਰਾਂਗੇ, ਲੋਕ ਥੂ ਥੂ ਕਰਨਗੇ, ਕਹਿਣਗੇ ਯਾਰ ਆਹ ਆ ਗਈ ਤਲਾਕ ਲੈ ਕੇ, ਇੱਥੇ ਪਹਿਲਾਂ ਲਿਵ ਲਾਈ।
ਤੇ ਉਹ ਕਿਹੜਾ ਨਹੀਂ ਹੋਊਗਾ ਜਦੋਂ ਉਹਨੂੰ ਸੈਂਟਰ ਚ ਚਕਾਵਾਂਗੇ।
ਓਏ ਉਹ ਤਾਂ ਨਹੀਂ, ਅੱਧਿਆਂ ਨੂੰ ਪਤਾ ਲੱਗੂ ਅੱਧਿਆਂ ਨੂੰ ਨਾ ਪਤਾ ਲੱਗੂ, ਕਹਿੰਦਾਂਗੇ ਭੂਆ ਕੇ ਪਿੰਡ ਗਈ ਆ।
ਤੇ ਉਹਦੇ ਸਹੁਰਿਆਂ ਨੂੰ ਕੀ ਕਵਾਂਗੇ?
ਸਾਰਿਆਂ ਨੂੰ ਕਹਿੰਦਾਂਗੇ ਇੱਥੇ ਲਿਆਂਦੀ ਸੀ ਆਪਦੇ ਕੋਲੇ, ਬਸ ਉਰੇ ਸੁਧਾਰ ਦਿਆਂਗੇ, ਹੋਰ ਕੀ ਕਹਿਣਾ ਸਹੁਰਿਆਂ ਨੂੰ ਹੁਣ।
ਕਾਹਨੂੰ ਨਹੀਂ ਪਤਾ ਲੱਗਣਾ ਉਹਨਾਂ ਨੂੰ।
ਸੁਧਰਨ ਵਾਲੀ ਉਹ ਹੈ ਨਹੀਂ ਰਾਜਪਾਲ, ਪਹਿਲਾਂ ਥੋੜਾ ਮੱਥਾ ਮਾਰਿਆ ਆਪਾਂ, ਸਾਰਾ ਕੁਝ ਤਾਂ ਪਹਿਲਾਂ ਕਰਕੇ ਦੇਖ ਲਿਆ, ਬਹਿਣ ਵਿਆਹ ਕੇ ਦੇਖ ਲਈ, ਨਹੀਂ ਹਟਦੀ ਉਹ।
ਉਹਦਾ ਜੇਠ ਹੀ ਨਹੀਂ ਗਏ ਕੰਮ ਦਾ, ਮੈਂ ਤਾਂ ਕਹਿਣਾ ਪਤਾ ਬੋਤਲ 'ਚ ਮੋਨੋ ਪਾ ਦੇ, ਕੰਮ ਨਿਬੜ ਜੂਗਾ, ਨਾਲੇ ਆਪਣੇ ਨੂੰ ਨਹੀਂ ਆਉਂਦਾ ਉਹਨੂੰ।
ਤੇ ਉਹਦੇ ਜੇਠ ਨੂੰ ਕਿਹੜਾ ਪਤਾ ਲੱਗਦਾ?
ਬੇ ਤੁਸੀਂ ਬਾਹਲੀਆਂ ਗੱਲਾਂ ਨਾ ਮਾਰੋ, ਬਾਹਲੇ ਸਿਆਣੇ ਨਾ ਬਣੋ। ਗੱਲ ਸੁਣ ਮੇਰੀ, ਆਪਾਂ ਉਹਨੂੰ 2 ਦਿਨ ਇੱਥੇ ਲਿਆਉਣੇ ਆ ਜਾਂ ਆਪਾਂ ਉਹਦੇ ਕੋਲ ਜਾ ਆਉਣੇ ਆ।
ਇੱਥੇ ਲਿਆ ਕੇ ਗੱਲਬਾਤ ਕਰ ਲੈਂਦੇ ਆ, ਜੇ ਸੁਧਰਦੀ ਹੋਈ ਠੀਕ ਆ, ਨਹੀਂ ਬਸ ਠੀਕ ਆ, ਆਪਾਂ ਜਿਵੇਂ ਕਰਨਾ ਹੋਇਆ ਮੈਂ ਕਰ ਦਿਆਂਗੇ, ਹੋਰ ਕੀ ਆ ਫਿਰ, ਹੱਲ ਹੀ ਨਹੀਂ ਕੋਈ। ਲੇਡੀ ਸੈਂਟਰ ਆ, ਉਹ 'ਚ ਚੁਕਾ ਦਿਆਂਗੇ।
ਉਹੀ ਤਾਂ ਗੱਲ ਆ, ਆਪਾਂ ਦੋ ਦਿਨ ਉਹਨੂੰ ਇੱਥੇ ਲਿਆਉਣੇ ਆ, ਇੱਥੇ ਲਿਆ ਕੇ ਉਹਦੇ ਨਾਲ ਕੋਈ ਮੱਥਾ ਮਾਰ ਦਿਆਂਗੇ। ਹੁਣ ਉੱਥੇ ਜਾ ਕੇ ਬੈਠਾਂਗੇ ਤਾਂ ਉਹਨਾਂ ਸਾਹਮਣੇ ਆਪਾਂ ਗੱਲ ਨਹੀਂ ਕਰ ਸਕਾਂਗੇ।
ਆ ਬਾਹਲੀ ਬੇਸ਼ਰਮੀ ਦਵਾਤੀ, ਦੇਖ ਲੈ ਲੈ ਭੈਣ ਦੇ ਯਾਰ ਦਾ ਚੌੜ ਕਿੱਥੇ ਦੁੱਖ ਦੇ ਜਾਂਦੀ ਆ ਜਾ ਕੇ।
ਉਹੀ ਤਾਂ ਗੱਲ ਆ ਕਿ ਚੌੜ ਚੌੜ ਚ ਲੱਗਿਆ ਰਿਹਾ ਤੇਰਾ ਪਿਓ, ਉਹਦਾ ਬੇੜਾ ਬੈਠਾਗਾ, ਆਪ ਤਾਂ ਮਰ ਗਿਆ ਤੁਰ ਗਿਆ।
ਹੁਣ ਆਪਾਂ ਨੂੰ ਮਗਰ ਮਾਰਤਾ ਨਾ, ਬਸ਼ਰਮੀ ਸਾਰੇ ਪਿੰਡ ਚ ਆ ਗਈ, ਥੂ ਥੂ ਕਰਾਤੀ ਯਾਰ। ਚੱਲ ਕੋਈ ਨਾ, ਤੂੰ ਗੱਲ ਕਰ ਲੈ ਉਹਦੇ ਨਾਲ, ਉਹਨੂੰ ਕਹਿ ਤੈਨੂੰ ਲੈ ਜਾਂਦੇ ਆ ਇੱਥੋਂ, ਦਵਾਈ ਦਵੂਈ ਦਵਾ ਕੇ ਦੇਖ ਲਾਂਗੇ, ਜੇ ਨਾ ਬੰਦਾ ਬਣਿਆ ਤਾਂ ਉੱਥੇ ਜਾ ਕੇ ਸਿੱਟ ਦਾਂਗੇ ਸੈਂਟਰ 'ਚ, ਹੋਰ ਕੀ ਆਪੇ।
ਗੱਲ ਕੀ ਕਰਨੀ, ਆਪਾਂ ਚੁੱਪ ਕਰਕੇ ਚੱਲਦੇ ਆਂ ਉਹਦੇ ਨਾਲ, ਚੱਲ ਕੇ ਉਹਨੂੰ ਉੱਥੇ ਲਿਆਉਣੇ ਆ।
ਹੂੰ
ਠੀਕ ਹੈ, ਉਹਨਾਂ ਨੂੰ ਕਵਾਂਗੇ ਭਾਈ 2-4 ਦਿਨ ਜਾਂ ਭਾਈ ਮੈਂ ਫਿਰ ਨਾਨਕੇ ਜਾਣਾ, ਘਰ ਸਾਂਭ ਲੂ, ਜਾਂ ਕੋਈ ਬਹਾਨਾ ਲਾ ਕੇ ਕੋਈ ਨਾ ਕੋਈ ਲਾ ਲਾਂਗੇ ਬਹਾਨਾ ਆਪਾਂ।
ਬਸ ਠੀਕ। ਆਹੋ, ਬਸ ਲਿਆਉਣੀ ਪਊ ਕੇਰਾਂ ਤਾਂ ਹੁਣ, ਜੋ ਕਲੰਕ ਏਡਾ ਲੱਗ ਗਿਆ ਹੁਣ।
ਉਹੀ ਤਾਂ ਗੱਲ ਹੈਗੀ, ਤੂੰ ਨਾਲ ਚੱਲੇਗਾ ਦੱਸ ਮੈਨੂੰ।
ਚੱਲ ਤੁਸੀਂ ਜਾ ਵੜੋ, ਮੈਂ ਤਾਂ ਨਾਲ ਕੀ ਕਰੂੰਗਾ, ਮੈਂ ਉੱਥੇ ਬੋਲਿਆ ਤਾਂ ਚੱਲਿਆ ਜਾਊਗਾ ਮੈਥੋਂ ਅਬਾ ਤਬਾ, ਫੇਰ ਉੱਥੇ ਮੁੜ ਕੇ ਕਲੇਸ਼ ਵਾਲਾ ਕੰਮ ਹੋ ਜਾਂਦਾ।
ਚੱਲ ਠੀਕ ਆ, ਮੈਂ ਹੀ ਦੇਖਦੀ ਹਾਂ ਫਿਰ।
ਇੱਥੇ ਇਹਨੂੰ ਕਰੂੰਗਾ ਤਾਂ ਖਿੱਚ ਕੇ ਹਿਸਾਬ ਚ, ਕੋਈ ਨਹੀਂ, ਤੁਸੀਂ ਕਰਾਂ ਜਾਓ ਤੇ ਲੈ ਕੇ ਆਓ।
ਚੰਗਾ, ਉਹ ਤਾਂ ਵਧੀਆ ਮੈਂ ਵਗ ਗਈ, ਜਾਏ ਪਤਾ ਲੱਗ ਗਿਆ ਵੀ ਉੱਥੇ ਵੀ ਨਹੀਂ ਸੁਧਰੀ ਇਹ।
ਨਹੀਂ ਹੋਰ ਕੀ ਹੈਗਾ, ਮੈਂ ਤਾਂ 2-3 ਵਾਰੀ ਫੋਨ ਲਾਇਆ, ਫੋਨ ਤੇ ਬਸ ਹਾਂ ਠੀਕ ਆ ਬਸ ਮੰਮੀ ਠੀਕ ਆ ਬਸ ਐਂ ਕਹਿ ਕੇ ਫੋਨ ਕੱਟ ਦਿੰਦੀ ਹੈਗੀ।
ਸੱਚ ਕਿੱਥੋਂ ਦੱਸਦੀ ਆ ਉਹ ਤਾਂ, ਪਤਾ ਨਹੀਂ ਮੈਨੂੰ ਕਿਵੇਂ ਦੱਸਦਾ, ਉਹ ਤਾਂ ਮੈਂ ਪੁੱਛ ਲਿਆ ਫੇਰ ਦੱਸਿਆ ਮੈਨੂੰ।
ਹੂੰ
ਉਹ ਗੱਲ ਹੁੰਦੀ ਨਹੀਂ ਹੋਣੀ ਜੋ ਦਾਰੂ ਪਹਿਲਾਂ ਪੀਣ ਲਾਏ, ਬੰਦਿਆਂ ਵਾਸਤੇ ਬਣੀ ਆ ਦਾਰੂ, ਬੁੜੀਆਂ ਥੋੜਾ ਪੀਂਦੀਆਂ ਹੁੰਦੀਆਂ।
ਉਹੀ ਤਾਂ ਗੱਲ ਹੈਗੀ।
ਕਿੱਥੋਂ ਕੰਮ ਧੰਦਾ ਕਰ ਲੂਗੀ, ਕਿੱਡੀ ਕੁ ਉਮਰ ਆ।
ਚੱਲ ਮੈਂ ਨਿਬੇੜਦੀ ਆ ਕੰਮ ਧੰਦਾ, ਫਿਰ ਚੱਲਦੇ ਅਸੀਂ।
ਚੱਲ ਜਾ ਆਓ ਤੁਸੀਂ ਫਿਰ, ਇੱਥੇ ਲਿਆਓ, ਇੱਥੇ ਖਿੱਚ ਕੇ ਮੈਂ ਕਰਦਾ ਗੱਲ ਉਹਦੇ ਨਾਲ, ਕੀ ਕਹਿੰਦੀ ਆ।
ਹੋਰ ਚੰਗਾ, ਚੱਲ ਉੱਠ ਕੇ ਤੂੰ ਕਰਨਾ ਨਹੀਂ ਆ ਕੰਮ ਕੁੜੀਏ।
ਚੰਗਾ ਕਰ ਲਈ। ਕਰਦੀ ਆ ਮੰਮੀ ਕੱਪੜੇ ਤੈਅ ਕਰ।
ਕੀ ਭੈਣ ਦੇ ਯਾਰ ਦੇ ਦਾ ਸਾਰੇ ਪਿੰਡ 'ਚ ਬੇਸ਼ਰਮੀ ਦਵਾਉਣ ਵਾਲੀ ਗੱਲ ਕੀਤੀ ਆ ਯਾਰ ਇਹਨਾਂ ਨੇ।
ਬੇਬੇ, ਬੇਬੇ, ਤੂੰ ਇੱਥੇ ਬੈਠੀ ਆ? ਬੇਬੇ, ਮੈਨੂੰ ਲੋਕ ਬਾਹਰ ਕਹਿੰਦੇ ਆ, ਕਹਿੰਦੇ ਤੇਰੀ ਜ਼ਮੀਨ ਦੱਬਣਗੇ। ਬੇਬੇ, ਮੇਰਾ ਕਾਲਜਾ ਮੱਚਿਆ ਪਿਆ।
ਜੇ ਘਰੇ ਟਿਕੇ ਨਾ ਜਾਵੇਂ ਤਾਂ ਲੋਕ ਤੈਨੂੰ ਨਾ ਕਹਿਣ ਨਾ, ਅਸੀਂ ਤਾਂ ਜ਼ਮੀਨ ਦੱਬਾਂਗੇ ਤੇ ਜਿਹੜੇ ਤੈਨੂੰ ਕਹਿੰਦੇ ਆ ਉਹ ਖਾ ਜਾਣਗੇ ਤੇਰੀ ਭੋਰ ਭੋਰ ਕੇ।
ਬੇਬੇ, ਮੇਰਾ ਹੱਕ ਜਿਹੜਾ ਬਣਦਾ ਉਹ ਤਾਂ ਦਿਓ ਨਾ ਮੈਨੂੰ, ਫੇਰ ਹੀ ਮੇਰਾ ਘਰ ਵੱਜੂਗਾ, ਰੋਟੀ ਪੱਕਦੀ ਹੋਊਗੀ।
ਰੋਟੀ ਤੇ ਇੱਥੋਂ ਹੁਣ ਖਾਧੀ ਨਹੀਂ ਜਾਂਦੀ।
ਹੁਣ ਕਿਹੜੀ ਰੋਟੀ ਮਿਲਦੀ ਆ ਬੇਬੇ?
ਆ ਜਿਹੜੇ ਹਿਸਾਬ ਨਾਲ ਸ਼ਰਾਬ ਪੀਣਾ, ਇੱਕ ਦਿਨ ਨਹੀਂ ਰਹਿਣਾ ਅਗਲੀ ਨੇ।
ਉਹ ਰਹੂਗੀ ਬੇਬੇ, ਜ਼ਮੀਨ ਜਾਇਦਾਦ ਨੂੰ ਰਿਸ਼ਤੇ ਹੋਣਗੇ, ਜ਼ਮੀਨ ਜਾਇਦਾਦ ਨੂੰ ਮੈਨੂੰ। ਤੁਸੀਂ ਮੇਰੇ ਨਾਂ ਕਰਾਓ, ਮੈਂ ਤੁਹਾਨੂੰ ਫਿਰ ਸੁਧਰ ਕੇ ਵੀ ਦਿਖਾਊਂਗਾ।
ਅੱਛਾ, ਜੇ ਤੇਰੀ ਕਰਤੂਤ ਚੱਜ ਦੀ ਹੁੰਦੀ ਨਾ, ਆਹ ਛੋਟੇ ਨਾਲੋਂ ਪਹਿਲਾਂ ਵਿਆਹਿਆ ਹੁੰਦਾ ਤੂੰ। ਕਰਤੂਤ ਮਾੜੀ ਐ ਤਾਂ ਨਹੀਂ ਵਿਆਹ ਹੋਇਆ ਤੇਰਾ।
ਬੇਬੇ, ਤੂੰ ਨਹੀਂ ਉੱਤਾ ਕਰਿਆ ਬੇਬੇ, ਤੂੰ ਇਹਨਾਂ ਦਾ ਬਾਹਲਾ ਕਰਦੀ ਐ, ਤੂੰ ਮੇਰਾ ਕਰਦੀ ਨਹੀਂ। ਇਸ ਦੁੱਖ ਦੀ ਦਾਰੂ ਪੀ ਐ ਨਾ ਮੈਂ।
ਆਹੋ
ਵੀਰੇ, ਲੱਸੀ ਦੇ ਗਲਾਸ ਫਿਰ ਤੂੰ ਮੇਰੇ ਨਾਲ ਲੜੀ ਜਾਂਦਾ, ਉਹਨੂੰ ਵਿਚਾਰੇ ਨੂੰ ਤੂੰ ਕੀ ਖਵਾ ਦੇਂਗਾ?
ਹੁਣ ਤਾਂ ਮੈਂ ਸਿਰ ਤੇ ਬਿਠਾ ਕੇ ਰੱਖੂੰਗਾ ਆਪਦੇ ਅਗਲੀ ਨੂੰ, ਐਸ਼ ਕਰਾਉਂਗਾ, ਸਭ ਕਾਹੇ ਦਾ ਮਾਲਕ ਆ ਮੈਂ।
ਆਹੋ ਆਹੋ, ਪਕੌੜੀਆਂ ਪਿੱਛੇ ਮੇਰੇ ਨਾਲ ਲੜੀ ਜਾਂਦਾ ਤੂੰ।
ਤੇਰੇ ਨਾਲ ਮੇਰਾ ਕੀ ਵਿਹਾਰ ਆ ਭਾਈ, ਤੈਨੂੰ ਮੈਂ ਕਿਉਂ ਪਕੌੜੀਆਂ ਖਵਾਵਾਂ?
ਹਾਂ ਵੀਰੇ, ਜੇ ਤੂੰ ਚੱਜਦਾ ਹੁੰਦਾ ਤੇ ਰਿਸ਼ਤਾ ਪਹਿਲਾਂ ਹੀ ਹੋ ਜਾਂਦਾ, ਹੁਣ ਨਹੀਂ ਹੁੰਦੇ ਤੈਨੂੰ ਡੋਲੇ ਡਾਲੇ।
ਡਾਂਗ ਦੇ ਜ਼ੋਰ ਤੇ ਹੂ ਰਸਤਾ, ਤੁਸੀਂ ਬਸ ਮੇਰੀ ਜ਼ਮੀਨ ਮੇਰੇ ਨਾਂ ਕਰਾ ਦਿਓ, ਗੱਲ ਖਤਮ ਆ।
ਨਾ ਭਾਈ, ਜ਼ਮੀਨ ਤਾਂ ਮੈਂ ਜਿੰਨਾ ਚਿਰ ਜਿਉਂਦੀ ਆ ਮੈਂ ਤਾਂ ਦੋਨਾਂ ਦੇ ਨਾਂ ਨਹੀਂ ਕਰਾਉਣੀ। ਮੈਨੂੰ ਲੱਛਣ ਤੁਹਾਡੇ ਦਿਸੀ ਜਾਂਦੇ ਆ। ਹਾਂ,
ਜਮਾਂ ਸਹੀ ਕਿਹਾ ਬੇਬੇ, ਆਪਦੇ ਨਾਮ ਹੀ ਰੱਖੀ।
ਭਾਈ, ਤੇਰਾ ਬੋਲਣ ਦਾ ਵਿੱਚ ਕੰਮ ਨਹੀਂ ਸਾਡੀ ਗੱਲ ਦੇ, ਠੀਕ ਆ? ਤੂੰ ਆਪਦੇ ਬੰਦੇ ਨੂੰ ਬੋਲ ਜਾ ਕੇ, ਅਸੀਂ ਸਾਡੀ ਮਾਂ ਪੁੱਤਾਂ ਦੀ ਗੱਲ ਆ।
ਮੈਂ ਬੁਲਾ ਹੀ ਲੈਣੀ ਉਹਨਾਂ ਨੂੰ। ਆ ਗੱਲ ਸੁਣਿਓ ਜੀ।
ਬੇਬੇ, ਤੂੰ ਆਪਦਾ ਹਿੱਸਾ ਭਾਵੇਂ ਰੱਖ ਲੈ, ਮੇਰਾ ਤਾਂ ਮੇਰੇ ਨਾਂ ਕਰਾ ਦੇ। ਕੋਈ ਅਗਲਾ ਡਰਦਾ ਆਉਂਦਾ ਹੀ ਨਹੀਂ, ਕਹਿੰਦਾ ਤੇਰੀ ਮਾਂ ਤਾਂ ਛੋਟੇ ਨੂੰ ਜ਼ਮੀਨ ਦੇਊਗੀ, ਤੇਰੀ ਵੀ ਤੇ ਆਪਦੀ ਵੀ।
ਜਿਹੜਾ ਤੈਨੂੰ ਰਿਸ਼ਤਾ ਕਰਾਉਂਦਾ ਨਾ, ਉਹਨੂੰ ਮੇਰੇ ਕੋਲੇ ਲਿਆ, ਉਹਨੂੰ ਮੈਂ ਸਾਰੀ ਗੱਲ ਸਮਝਾਊਂ ਵੀ ਭਾਈ ਲੈ ਰਿਸ਼ਤਾ ਕਰਾ, ਜ਼ਮੀਨ ਮੈਂ ਆਪੇ ਨਾਂ ਕਰਾ ਦੂੰ।
ਤੂੰ ਤਾਂ ਬਹਾਨੀ ਮਾਰ ਦੇਂਗੀ ਬੇਬੇ ਨਾ ਮਗਰ ਲੱਗ ਕੇ। ਤੂੰ ਮੇਰੀ ਕਿੱਥੇ ਅੱਜ ਨੂੰ ਕਰਾਈ ਦਿੰਦੀ ਤੂੰ ਇੰਨੀਆਂ ਰਿਸ਼ਤੇਦਾਰੀਆਂ ਤੇਰੀਆਂ।
ਨਾ ਮੈਂ ਤੇਰੀ ਦੁਸ਼ਮਣ ਆ।
ਉਹ ਬਈ ਯਾਰ ਟਾਈਮ ਆ ਕੋਈ? ਉਹ ਟਾਈਮ ਆ ਕੋਈ ਦਾਰੂ ਪੀਣ ਦਾ ਬਈ ਯਾਰ ਇਹ ਹੈ?
ਹਾਂ,
ਮੈਂ ਗਰਮੀ ਜੀ ਪੀਣਾ, ਗਰਮੀ ਜੀ।
ਕਿਉਂ, ਕੀ ਹੋ ਗਿਆ?
ਮੇਰੀ ਜ਼ਮੀਨ ਮੇਰੇ ਨਾਂ ਕਰਾ ਦੇ, ਬੇਬੇ ਨੂੰ ਕਹਿਣਾ ਮੈਂ ਬਾਈ, ਤੂੰ ਵੀ ਕਹਿ ਯਾਰ ਇਹਨੂੰ।
ਉਹ ਯਾਰ ਤੇਰੀ ਜ਼ਮੀਨ ਆ, ਉਹਨੇ ਕਿੱਧਰ ਜਾਣਾਗਾ? ਮੈਂ ਡੱਕਿਆ ਕਿਸੇ ਦੇ ਨਾਮ ਕਰਾਇਆਗਾ ਬਾਹਰ, ਕੀ ਫਾਇਦਾ?
ਅੱਜ ਤਾਂ
ਹਾਂ, ਇਹ ਤਾਂ ਮੈਂ ਡਰਦੀ ਆ ਵੀ ਕਿਸੇ ਨੇ ਫੜ ਕੇ ਅੰਗੂਠਾ ਲਵਾ ਹੀ ਲੈਣਾ ਹੈ।
ਤੇ ਹੋਰ ਅੱਗੇ 20 ਵਾਰੀ ਤੂੰ ਪਰਸ ਕਢਾਇਆ ਜੇਬ ਚ, 20 ਵਾਰੀ ਮੋਬਾਈਲ ਕਢਾਇਆ ਡੱਕ ਕੇ ਯਾਰ।
ਉਹ ਬੇਬੇ, ਉਹ ਬੇਬੇ,
ਨਾਲੇ ਤਾਂ ਇਹ ਤੋਂ ਦਾਰੂ ਪੀਂਦੇ ਆ, ਨਾਲੇ ਜੇਬ ਚੋਂ ਪੈਸੇ ਕੱਢ ਲੈਂਦੇ ਆ।
ਮੈਥੋਂ ਕੋਈ ਨਹੀਂ ਦਾਰੂ ਪੀਂਦਾ ਬੇਬੇ, ਉਹ ਤਾਂ ਲਿਆਏ ਫਿਆਏ ਚ ਮੈਨੂੰ ਪਿਉਣੀ ਪੈਂਦੀ ਆ ਮਾੜੀ ਮੋਟੀ, ਕੰਮ ਲੈਣਾ ਮੈਂ ਖੇਤ। ਤੁਸੀਂ ਤਾਂ ਵਰਦਾ ਨਹੀਂ, ਇਹ ਨਹੀਂ ਵਰਦਾ, ਇਹਦੇ ਘਰਾਂ ਵਾਲੀ ਰੋਟੀਆਂ ਪਕਾ ਕੇ ਭੇਜਦੀ ਦਿਹਾੜੀਆਂ ਦੀਆਂ।
ਗੱਲ ਸੁਣ ਲੈ ਮੇਰੀ।
ਕਿਉਂ, ਮੈਂ ਕਿਉਂ ਰੋਟੀਆਂ ਪਕਾਵਾਂ? ਵੱਡਾ ਆਇਆ ਰੋਟੀਆਂ ਪਕਾ ਕੇ ਭੇਜ।
ਲੈ ਤੇ ਕਣਕ ਦਾ ਢੋਲ ਅੱਡ ਭਰ ਕੇ ਧਰ ਲਿਆ ਭਾਈ ਤੁਸੀਂ।
ਹਾਂ।
ਉਹ
ਉਹ ਚੱਲ ਕੋਈ ਨਾ ਬਈ, ਮੈਂ ਤੇ ਮੇਰੀ ਗੱਲ ਸੁਣਦਾ, ਜ਼ਮੀਨ ਤੇਰੀ ਆ, ਕਿਸੇ ਪਾਸੇ ਨਹੀਂ ਜਾਂਦੀ, ਠੀਕ ਆ? ਆਪਾਂ ਦੋ ਤਾਂ ਭਾਈਆਂ ਯਾਰ, ਐਵੇਂ ਲੋਕ ਕੀ ਗੱਲਾਂ ਕਰਨਗੇ, ਹੈਂ, ਵੀ ਜ਼ਮੀਨ ਵੰਡਾ ਕੇ ਯਾਰ ਅੱਡ ਕਰਤਾ ਇਕੱਲੇ ਨੂੰ, ਤੇਰਾ ਵਿਆਹ ਨਹੀਂ ਹੋਇਆ ਸੀ ਵੀ ਕਿ ਉਹਦਾ ਵਿਆਹ, ਸਾਡੇ ਬਾਰੇ ਸੌ ਸੌ ਕੁਝ ਬੋਲਣਗੇ ਲੋਕ।
ਲੋਕ ਤਾਂ ਹੁਣ ਵੀ ਬੋਲੀ ਜਾਂਦੇ ਆ ਵੀ ਉਹਦੀ ਸਾਲੀ ਆ ਇੱਕ, ਉਹਦਾ ਰਿਸ਼ਤਾ ਕਰਾ ਦੇ ਲੈ ਇਹਨੂੰ।
ਹਾਂ।
ਹਾਂ, ਉਹਦਾ ਕਰਾ ਦੇ ਫਿਰ ਮੈਨੂੰ, ਜੇ ਲੋਕਾਂ ਦੀ ਤੈਨੂੰ ਸੰਗਤ ਆ।
ਨਾ ਵੇਖ ਲਾ, ਵੇਖ ਲਾ ਕਿਵੇਂ ਬੋਲਦਾ।
ਕਿਉਂ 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 ਤੂੰ ਲੋਕਾਂ
ਲੈ
ਤੁਸੀਂ ਐਂ ਦੇਖੋ ਜੀ, ਮੇਰੀ ਭੈਣ ਨੂੰ ਬੋਲਦਾ ਇਹ।
ਉਹ ਚੱਲ ਕੋਈ ਨਾ, ਕੋਈ ਨਾ ਮੇਰੀ।
ਲੈ ਬੋਲਦਾ ਭੈਣ ਨੂੰ, ਫਿਰ ਇੱਥੇ ਘਰੀ ਆਊਗੀ, ਦੋਨੇ ਭੈਣਾਂ ਨਾਲੇ ਰਾਜ ਕਰਿਓ।
ਆ ਲੋੜ ਨਹੀਂ, ਤੇਰੇ ਨਾਲ ਹੀ ਵਿਆਹੁੰਦੀ ਮੈਂ ਆਪਦੀ ਭੈਣ।
ਉਹ ਬਾਈ
ਲੈ
ਸ਼ਕਲ ਦੇਖੀ ਤੇਰੀ?
ਕਿਉਂ ਕਿਉਂ ਐਵੇਂ ਬੋਲੀ ਜਾਂਦਾ ਯਾਰ? ਕਿਉਂ ਦਾਰੂ ਪੀਤੀ ਚ ਕਿਉਂ ਬੋਲੀ ਜਾਂਦਾ? ਦੇਖ ਤੈਨੂੰ ਤੈਨੂੰ ਪਤਾ ਤਾਂ ਲੱਗਦਾ ਨਹੀਂ ਕੀ ਬੋਲੀ ਜਾਂਦਾ ਮੈਂ ਯਾਰ।
ਬਾਹਲਾ ਬੋਲਦੀ ਆ ਇਹ।
ਕੋਈ ਨਹੀਂ, ਤੇਰੀ ਜ਼ਮੀਨ ਆ, ਕੋਈ ਨਹੀਂ ਰੱਖ ਲਈ, ਤੇਰੇ ਕੋਲ ਹੀ ਜਾਣੀ ਆ, ਕਿੱਥੇ ਜਾਣੀ ਹੈਗੀ ਉਹ?
ਮੇਰੇ ਕੋਲ ਹੀ ਜਾਣੀ ਆ, ਮੇਰੀ ਜ਼ਮੀਨ ਆ।
ਹਾਂ ਹਾਂ।
ਬਸ ਫਿਰ ਬੇਬੇ ਤੂੰ ਲਾ ਦੇ ਅੰਗੂਠਾ।
ਬਈ ਮੈਨੂੰ ਤਾਂ ਡਰ ਹੈ, ਤੂੰ ਤਾਂ ਮਿੰਟ 'ਚ ਅੰਗੂਠਾ ਲਾ ਕੇ ਜ਼ਮੀਨ ਖੋਰ ਦੇਗਾ।
ਤੇ ਉਹ ਮੇਰੀ ਆ, ਮੇਰੀ ਆ ਉਹ, ਕਿਹਨੂੰ
ਨਾ
ਮੇਰੀ ਗੱਲ ਸੁਣ ਲੈ ਬੇਬੇ,
ਦੇਣੀ ਆ ਤੂੰ?
ਆਹਾਂ,
ਮੇਰੀ ਆ।
ਮੇਰੀ ਗੱਲ ਸੁਣ, ਅੱਜ ਦੇਣੀ ਹੈ ਇਹਨੂੰ ਜ਼ਮੀਨ, ਕੱਲ ਨੂੰ ਦੇਣੀ ਹੈ, ਇਹਦੀ ਜ਼ਮੀਨ ਤਾਂ ਇਹਦੀ ਹੈ,
ਇਹ ਗੱਲ ਝੂਠੀ ਹੈ ਜਮਾ।
ਹਾਂ,
ਠੀਕ ਹੈ? ਚਾਰ ਬੰਦੇ ਸੱਦ ਕੇ ਗੱਲ ਕਰ ਲੈ, ਰਿਸ਼ਤੇਦਾਰ ਸੱਦ ਲੈ ਵੀ ਭਾਈ ਇਹ ਤਾਂ ਐਂ ਗੱਲ ਕਰਦਾ, ਜੀ ਸਾਰੇ ਰਿਸ਼ਤੇਦਾਰ ਮੰਨ ਗਏ ਤਾਂ ਇਹ ਨਾ ਕਰਾ ਦੇ ਬਸ, ਆਪਾਂ ਨੂੰ ਕੀ ਲੋੜ ਹੈਗੀ?
ਬੇ
ਨਾ ਤੁਸੀਂ ਕਮਾਲ ਕਰਦੇ ਹੋ ਜੀ, ਐਂ ਕਿਵੇਂ ਨਾਮ ਕਰਾ ਦੋ ਜ਼ਮੀਨ? ਹੱਦ ਹੋਈ ਪਈ ਆ।
ਉਹ ਫਿਰ ਕੀ ਕਰਾਂਗੇ ਫਿਰ ਜੋ ਮੰਨੇ ਵੀ ਅਗਲਾ?
ਕੋਈ ਬਗਾਨਾ ਲੈ ਜਾਊ ਕੋਈ ਜ਼ਮੀਨ ਹੈ?
ਅੱਜ ਤੱਕ ਤਾਂ ਮੈਥੋਂ ਕੋਈ ਲੈ ਕੇ ਨਹੀਂ ਗਿਆ ਕੋਈ ਬਗਾਨਾ, ਤਾਂ ਤਾਂ ਮੈਂ ਖੇਤ ਚੋਂ ਫਸਲ ਹੀ ਲਟਾ ਦਿਆਂ ਬਾਹਰ ਜੇ ਮੈਂ ਲਟਾਉਣ ਵਾਲਾ ਹੋਵਾਂ ਤਾਂ।
ਜਦੋਂ ਬੇਬੇ ਜਦੋਂ ਇਹਦੀਆਂ ਜਦੋਂ ਜਦੋਂ ਇਹਦੀਆਂ ਅੱਖਾਂ ਦੁਖਣਗੀਆਂ ਨਾ, ਆਪੇ ਪੱਟੀ ਬੰਨੂਗਾ, ਸਿੱਧੀ ਜੀ ਗੱਲ ਹੈ।
ਉਹ ਮੈਂ ਤਾਂ ਯਾਰ ਸਾਰੇ ਕਾਹੇ ਦਾ ਮਾਲਕ ਆ, ਤੁਸੀਂ ਮੇਰੀ ਪ੍ਰਾਪਰਟੀ ਮੇਰੇ ਨਾਂ ਕਰਾਓ, ਉਦੋਂ ਬਾਅਦ ਦੇਖੀ ਕੁੜੀ ਵਾਲੇ ਤਾਂ ਮੇਰੇ ਮਗਰ ਮਗਰ ਫਿਰਨਗੇ ਯਾਰ।
ਉਹ ਯਾਰ ਅੱਜ ਤੱਕ ਤਾਂ ਕੋਈ ਆ ਕੇ ਖੜਾ ਨਹੀਂ ਤੇਰਾ ਰਿਸ਼ਤੇ ਵਾਲਾ ਹੈ, ਹੁਣ ਕਿੱਥੋਂ ਆਉਣਗੇ? ਹਵਾੜ ਤੇਰੇ ਮੂੰਹ ਚੋਂ ਮਾਰਦੀਆਂ ਗੱਲਾਂ ਕੀ ਕਰਦਾ ਬਈ ਯਾਰ ਤੂੰ ਹੈ?
ਓਏ ਇਹ ਤਾਂ ਮਰਦ ਪਿਆਲਾ ਹੁੰਦੀ ਆ, ਮਰਦ ਪਿਆਲਾ ਹੁੰਦੀ ਆ ਇਹ।
ਮਰਦ ਪਹਿਲਾਂ ਬੇਬੇ ਸਮਝਾ ਇਹਨੂੰ, ਸਮਝਾਉਂਦੀ ਕਿਉਂ ਨਹੀਂ ਕਿ ਤੂੰ ਕਿਆ- ਮੇਰੀ ਗੱਲ ਸੁਣ, ਤੈਨੂੰ ਐ ਮੈਨੂੰ ਐ ਦੱਸ ਪਹਿਲਾਂ, ਤੈਨੂੰ ਜ਼ਮੀਨ ਬਾਰੇ ਕਿਹਾ ਕਿਹਨੇ ਵੀ ਤੂੰ ਆਪਦੇ ਨਾਂ ਕਰਾ ਲਾ? ਤੇ ਕਿਹੜਾ ਬੰਦਾ ਜਿਹੜਾ ਤੈਨੂੰ ਰਿਸ਼ਤਾ ਕਰਾਉਂਦਾ, ਮੈਨੂੰ ਇੱਕ ਵਾਰੀ ਪਤਾ ਦੱਸ ਦੇ ਉਹਦਾ।
ਉਹ ਮੈਨੂੰ ਕਹਿਣ ਨੂੰ ਮੈਂ ਜਵਾਕ ਆ ਯਾਰ, ਮੇਰੀ ਪ੍ਰਾਪਰਟੀ ਆ।
ਉਹ ਪ੍ਰਾਪਰਟੀ ਦਾ ਹੀ ਹੈ, ਕੋਈ ਨਹੀਂ, ਜੇ ਤੇਰਾ ਰਿਸ਼ਤਾ ਹੋਣਾ ਹੋਊਗਾ ਤੇਰੀ ਮਾਂ ਬੈਠੀ ਆ, ਆਪੇ ਕਰਾ ਦੂਗੀ ਰਿਸ਼ਤਾ। ਐਵੇਂ ਨਾ ਕਿਸੇ ਦੀਆਂ ਉਂਗਲਾਂ ਤੇ ਚੜ ਕੇ ਜ਼ਮੀਨ ਨਾ ਕਰਾ ਦੀ ਕਿਸੇ ਦੇ।
ਮਾਂ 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 ਨਹੀਂ ਕਰਾਉਂਦੀ, ਮਾਂ ਨਹੀਂ ਕਰਾਉਂਦੀ।
ਬਾਹਰ ਦੀ ਵਾਰ ਹੀ ਕਹਿੰਦਾਗਾ ਵੀ ਮੈਨੂੰ ਡੋਲਾ ਲਿਆ ਦੂਗਾ ਕੋਈ।
ਕੁਛ ਨਹੀਂ, ਜ਼ਮੀਨ ਨਾਲ ਲਵਾ ਕੇ ਵੇਚ ਕੇ ਦਾਰੂ ਪੀਣੀ ਇਹਨੇ।
ਹਾਂ
ਦਾਰੂ ਤਾਂ ਭਾਈ ਮੈਂ ਹੁਣ ਵੀ ਪੀ ਜਾਨਾ, ਦਾਰੂ ਤਾਂ ਮੈਂ ਹੁਣ ਵੀ ਪੀਨਾ।
ਦਾਰੂ ਤਾਂ ਰੋਕਦੇ ਨਹੀਂ ਵੀਰੇ, ਦਾਰੂ ਤਾਂ ਸਗੋਂ ਪੀ।
ਔਖਾ ਤਾਂ ਮੈਂ ਮੇਰਾ ਘਰ ਨਹੀਂ ਵੱਜਦਾ ਤਾਂ ਔਖਾ।
ਨਾ ਤੂੰ ਕੁੜੇ ਕਿਉਂ ਕਹਿਣੀ ਆ ਕਿ ਦਾਰੂ ਤਾਂ ਸਗੋਂ ਪੀ, ਨਾਲੇ ਪੰਪ ਦੇਈ ਜਾਂਦੀ ਆ
ਹਾਂ
ਉਹ ਫਿਰ ਬੇਬੇ ਮੇਰੀ ਗੱਲ ਸੁਣ, ਨਾ ਪੀ ਕਹਿ ਦਿੰਦੇ ਆ, ਫਿਰ ਕਿਹੜਾ ਹਟਦਾਗਾ?
ਉਹਨੂੰ।
ਦਾਰੂ ਤਾਂ ਚੰਗੀ ਹੁੰਦੀ ਹੈ ਬੇਬੇ, ਦਾਰੂ ਤਾਂ ਪੀਣੀ ਚਾਹੀਦੀ ਆ।
ਆਹੋ, ਤੂੰ ਵੀ ਪੀ ਲਿਆ ਕਰ।
ਹੋਰ ਕੀ ਆ।
ਤੇ ਫਿਰ ਤੂੰ ਭਾਈ ਕਰਾ ਦੇ ਮੈਨੂੰ ਰਿਸ਼ਤਾ ਉਹਦੀ ਭੈਣ ਦਾ, ਫਿਰ ਤੂੰ ਕਰਾਉਂਦੀ ਕਾਹਤੋਂ ਨਹੀਂ?
ਹਾਂ।
ਮੈਂ ਕਹੀ ਨਾ ਕਰਾ ਦੇ।
ਬਾਈ ਮਾੜੇ ਨੂੰ ਮੂੰਹ ਸੰਭਾਲ ਕੇ ਬੋਲ, ਭੈਣ ਭੂਣ ਦਾ ਰਿਸ਼ਤਾ ਨਹੀਂ ਕਰਾਉਂਦੀ ਮੈਂ ਤੈਨੂੰ।
ਮੇਰੀ ਗੱਲ ਸੁਣਿਆ, ਜਿਹੜੀ ਗੱਲ ਆ, ਜਿਹੜੀ ਗੱਲ ਕਰਨੀ ਆ ਕਰ, ਐਵੇਂ ਵਾਧੂ ਘਾਟੂ ਤੁਹਾਡੇ ਕੋਲ ਗੱਲ ਕਰਨ ਦੀ ਲੋੜ ਨਹੀਂ, ਨਾ ਮੇਰੀ ਸਾਲੀ ਤੱਕ ਜਾਣ ਦੀ ਲੋੜ ਆ।
ਹਾਂ।
ਗੱਲ ਸੁਣ ਲੈ ਮੇਰੀ, ਠੀਕ ਆ? ਤੈਨੂੰ ਜ਼ਮੀਨ ਚਾਹੀਦੀ ਆ, ਤੇਰੀ ਜ਼ਮੀਨ ਆ, ਜਦੋਂ ਮਰਜ਼ੀ ਲੈਣੀ ਆ। ਬੈਠੀ ਆ ਬੇਬੇ, ਬੇਬੇ ਦੇ ਨਾਂ ਜ਼ਮੀਨ ਆ, ਆਪਦੇ ਹਿੱਸੇ ਦੀ ਨਾਲ ਵਾਲਾ, ਮੇਰੇ ਹਿੱਸੇ ਦੀ ਨਾਮ ਜਿਹੜੀ ਬੇਬੇ ਦੇ ਕੋਲ ਰਹਿਣ ਦੇ, ਬਸ ਆਪੇ ਲੈ ਲੂੰਗਾ।
ਬੇਬੇ ਦੱਸ ਫਿਰ ਕੀ ਕਰੇਂਗੀ ਹੱਲ ਮੇਰਾ?
ਸਾਨੂੰ ਬੁਲਾਉਣ ਦੀ ਬਾਈ ਲੋੜ ਨਹੀਂ ਗੀ।
ਤੇ ਕੀ ਪਰੇ ਕਰ ਬੇਬੇ, ਅੱਡ ਕਰ ਦਾਂਗੇ ਵਧੀਆ ਆਪਾਂ।
ਨਾ ਤੁਸੀਂ ਤਾਂ ਭਾਈ ਕਹਿੰਦੇ ਹੋ ਅੱਡ ਕਰ ਦੇ, ਮੈਂ ਕਿਵੇਂ ਅੱਡ ਕਰੂੰਗੀ ਇਹਨੂੰ?
ਚੱਲ ਨਾ ਕਰੀ, ਕੋਈ ਨਾ, ਕੋਈ ਨਾ, ਅੱਡ ਨਾ ਕਰੀ, ਕੁਛ ਨਹੀਂ ਹੁੰਦਾ।
ਫਿਰ ਗੱਲ ਅੱਡ ਨਾ ਕਰ, ਰੱਖੀ ਰੱਖ, ਫਿਰ ਕਿਸੇ ਹੋਰ ਨੂੰ ਲਟਾ ਦੂਗਾ, ਫਿਰ ਕੀ ਕਰੇਂਗੀ? ਫਿਰ ਤਾਂ ਅੱਡ ਕਰੇਂਗੀ।
ਫਿਰ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਜ਼ਮੀਨ ਪਈ ਰਹਿਣ ਦਿਓ ਜਿੱਥੇ ਪਈ ਐ।
ਕੋਈ ਨਾ ਬੇਬੇ, ਲਵਾ ਦੇਣਾ, ਕੁਛ ਨਹੀਂ ਹੁੰਦਾ।
ਮੰਨਦਾ ਫਿਰ ਮਨਾ ਲਾ, ਮੰਨਦਾ ਫਿਰ ਮਨਾ ਲਾ, ਪੁੱਤ ਤੇਰਾ ਹੀ ਆ।
ਉਹ ਬੇਬੇ ਅੱਡ ਦੀ ਲੋੜ ਹੀ ਨਹੀਂ ਆਪਾਂ ਨੂੰ, ਆਪਾਂ ਬਹੂ ਲਿਆਵਾਂਗੇ। ਤੂੰ ਮੇਰੇ ਚੁੱਲ੍ਹੇ ਤੇ ਰੋਟੀਆਂ ਖਾਈ, ਇਹ ਤੈਨੂੰ ਕਿੱਥੋਂ ਦੇ ਦੇਣਗੇ ਪੂੜੇ?
ਵੇ ਤੈਨੂੰ ਲੁੱਟ ਕੇ ਲੈ ਜੂ ਕੋਈ, ਮੈਂ ਤਾਂ ਡਰਦੀ ਆ, ਇਹੋ ਜਿਹਾ ਕਰਾਊ ਤੈਨੂੰ ਡੋਲਾ ਕੋਈ।
ਐਵੇਂ ਕਰਾ ਦੂ ਕੋਈ ਯੂਪੀ ਆਪੀਐਲ ਨਾਲ ਵਿਆਹ ਤੇਰਾ।
ਹਾਂ, ਗੱਲਾਂ ਚ ਲੈਂਦੇ ਆ ਲੋਕ।
ਮੇਰੀ ਗੱਲ ਸੁਣ ਲੈ, ਚਾਰ ਭਈਏ ਆ ਕੇ ਸਿਰ 'ਚ ਮਾਰਨਗੇ ਸੋਟਾ ਤੇ ਲੈ ਜਾਣਗੇ ਸਾਰਾ ਕੁਝ।
ਐ ਸੋਟਾ ਕਿਹੜਾ ਮਾਰ ਦੂੰ ਮੇਰੇ, ਮੈਂ ਤਾਂ 10-10 ਨੂੰ ਪੁੱਠੇ ਕਰ ਦੂੰ। ਜਦੋਂ ਬਾਲਾ ਕੱਢਦੇ ਨਾ ਧਰਤੀ ਤੋਂ ਉੱਤੇ ਤੱਕਦੇ ਬੰਦੇ ਨੂੰ ਸਰੀਰ ਝੂਠਾ ਪਾ ਜਾਂਦਾ, ਮੈਂ ਝੂਠਾ ਪਾ ਦੂੰ ਸਰੀਰ ਕਹਿੰਦੇ ਕਹਾਉਂਦੇ ਬੰਦੇ ਦਾ। ਮਾਰਦਾ ਗੱਲਾਂ।
ਓ ਯਾਰ ਐਵੇਂ ਮੇਰੇ ਨਾਲ ਨਾ ਜਵਾ ਨਾ ਮਾਰ, ਮੇਰੀ ਗੱਲ ਸੁਣ ਲੈ, ਠੀਕ ਆ ਨਾ? ਜੇ ਆਪਦੀ ਜ਼ਮੀਨ ਲੈਣੀ ਆ, ਉਹ ਬੈਠੀ ਆ ਬੇਬੇ ਜੀ, ਸੱਦ ਕੇ ਜ਼ਮੀਨ ਲੈ ਲੈ। ਐਵੇਂ ਡੱਕਿਆ ਦਾ ਉਹਦਾ ਮਾਰੀ ਨਾ ਬਕਵਾਸ, ਕਿਸੇ ਨੇ ਮਾਰਿਆ ਸੋਟਾ, ਇੱਥੋਂ ਤਾਂ ਤੁਰ ਕੇ ਤੇਥੋਂ ਆਇਆ ਨਹੀਂ ਜਾਂਦਾ। ਰਾਤ ਨੂੰ ਮੈਂ ਫੜ ਕੇ ਲੈ ਕੇ ਆਉਣਾ ਅੰਦਰ, ਜਦੋਂ ਡੱਕ ਕੇ ਬਾਹਰ ਆਇਆ ਨਾ ਬਸ।
ਮਾਰੀ ਉਹਨੇ ਬਕਵਾਸ।
ਮੈਂ ਤਾਂ ਕਿੱਕਲੀ ਪਾ ਦੂੰ ਇੱਥੇ, ਤੈਨੂੰ ਹੀ ਲਾ ਦਾਂਗਾ ਵੀ ਡੱਕਿਆ ਫਿਰਦਾ ਇਹ।
ਓ ਯਾਰ
ਚੱਲ ਬਸ ਕਰ, ਬਹੁਤ ਹੋ ਗਿਆ ਰੰਦ ਸੋਡਾ, ਜਾ ਕਰ ਲੈ ਮੁੰਡਿਆ ਕੰਮ ਤੂੰ ਵੀ ਆਪਦਾ।
ਬੇਬੇ ਗੱਲ ਸੁਣ ਲਾ, ਗੱਲ ਜੀ ਨਾ ਹੁਣ ਤੂੰ ਬਦਲ। ਮੈਨੂੰ ਜ਼ਮੀਨ ਚਾਹੀਦੀ ਹੈ ਜ਼ਮੀਨ, ਨਹੀਂ ਜਾਂ ਮੈਂ ਦਾਵਾ ਕਰੂੰ ਜਾਂ ਚਾਰ ਬੰਦੇ ਇਕੱਠੇ ਕਰਕੇ ਲਿਆਉਂਗਾ ਇੱਥੇ ਮੈਂ।
ਹਾਂ ਕਰ ਲਈ,
ਯਾਰ ਗੱਲ ਤਾਂ ਸੁਣ ਲੈ, ਗੱਲ ਸੁਣ ਲੈ।
ਹਟਦਾ ਕਿੱਥੇ ਆ ਮੈਂ ਯਾਰ?
ਆਹ ਤੇਰੀ ਦਾਰੂ ਚੋਂ ਦਾਰੂ ਰੋਜ਼ ਨਿਕਲਦੀ ਆ ਹੈ, ਤੇ ਉਹਦਾ ਤਾਂ ਪਤਾ ਕਰਿਆ ਨਹੀਂ ਜਾਂਦਾ। ਜੇ ਕੋਈ ਗੂਠਾ ਲਵਾ ਗਿਆ ਜ਼ਮੀਨ ਦਾ, ਉਹਦਾ ਕਿੱਥੋਂ ਪਤਾ ਕਰ ਲੇਗਾ? ਮਗਰੋਂ ਤੇਥੋਂ ਪੂਛ ਨਹੀਂ ਫੜੀ ਜਾਣੀ।
ਦਾਰੂ ਕੱਢਣ ਵਾਲੇ ਵੀ ਆਪਦੀ ਆ ਮੇਰੀ, ਦਾਰੂ ਕੱਢਣ ਵਾਲੇ ਜ਼ਮੀਨ ਦੱਬਣ ਵਾਲੇ ਵੀ ਆਪਦੀ ਆ, ਰਿਸ਼ਤਾ ਨਾ ਕਰਾਉਣ ਵਾਲੇ ਵੀ ਆਪਦੇ ਆ ਮੇਰੇ।
ਕਿਸੇ ਨੇ ਤੇਰੀ ਜ਼ਮੀਨ ਨਹੀਂ ਦੱਬੀ, ਠੀਕ ਹੈ? ਤੈਨੂੰ ਰਿਸ਼ਤਾ ਆਪ ਨਹੀਂ ਹੁੰਦਾ, ਤੇਰੀਆਂ ਕਰਤੂਤਾਂ ਕਰਕੇ ਨਹੀਂ ਹੁੰਦਾ, ਪਿੰਡ 'ਚ ਸਾਰੇ 'ਚ ਪਤਾ, ਉਹਨਾਂ ਕਰਕੇ ਨਹੀਂ ਹੁੰਦਾ। ਐਵੇਂ ਮੇਰਾ ਮੂੰਹ ਨਾ ਖਲਾ, ਨਾ ਖਾ।
ਯਾਰ ਮੈਨੂੰ ਕਿਉਂ, ਮੈਂ ਕੌਡੀ ਖੇਡਦਾ ਰਿਹਾ, 6 ਫੁੱਟ ਦੀ ਛਾਲ ਮਾਰਦਾ ਹੁੰਦਾ ਸੀ ਮੈਂ।
ਬੇਬੇ ਲਵਾ ਦੇ ਫਿਰ
ਚੱਲ ਕੋਈ ਨਾ।
ਹਾਂ,
ਹਾਂ ਕੋਈ ਨਾ,
ਜ਼ਮੀਨ, ਨਾ ਲਵਾ ਦੇ, ਦੇਖ ਲਈ ਝੱਟ ਲੱਗ ਜੂਗਾ ਪਤਾ।
ਸਾਂਝੇ ਬੰਦੇ ਲੈ ਕੇ ਆਉਂਗਾ ਮੈਂ। ਜਾਂ ਬੇਬੇ ਜ਼ਮੀਨ ਦੇ ਦੇ ਮੇਰੀ, ਤੂੰ ਕੁੰਡਲੀ ਮਾਰੀ ਬੈਠੀ ਆ ਤੂੰ ਵੀ।
ਜਾ ਲੈ ਆਈ, ਜਾ ਲੈ ਆਈ ਸਾਂਝੇ ਬੰਦੇ।
ਇਹਨਾਂ ਨੇ ਮੈਨੂੰ ਰੋਟੀ ਨਹੀਂ ਦੇਣੀ, ਇਹ ਤੋਂ ਬਾਅਦ ਮੇਰੇ ਹੱਥ 'ਚ ਕਰਦੇ ਮੇਰੀ ਪੂੰਜੀ।
ਜੇ ਤੇਰੀ ਜ਼ਮੀਨ ਲੋਕ ਖਾ ਕੇ ਤੈਨੂੰ ਕਿਤੋਂ ਵੀ ਟੁੱਕ ਨਹੀਂ ਮਿਲਣਾ। ਹਾਂ,
ਲੋਕ ਕਿਵੇਂ ਖਾ ਜਾਣਗੇ? ਐਂ ਤਾਂ ਫਿਰ ਦੁਨੀਆ ਇੱਕ ਦੂਜੇ ਦੀਆਂ ਜ਼ਮੀਨਾਂ ਦੱਬ ਲੇ।
ਜਿਹੜੇ ਆ ਸਾਂਝੇ ਬੰਦੇ ਤੂੰ ਕਹਿੰਦਾ ਨਾ, ਜੇ ਤੇਰੇ ਪੱਲੇ ਕੁਛ ਹੋਊ ਫੇਰ ਹੀ ਟੁੱਕ ਦਵਾਉਣਗੇ ਇਹਨਾਂ ਤੋਂ।
ਤੂੰ ਜ਼ਮੀਨ ਦੇਂਗੀ ਕਿ ਨਹੀਂ ਦਿੰਦੀ?
ਮੈਂ ਤਾਂ ਦਿੰਦੀ ਨਹੀਂ ਜ਼ਮੀਨ।
ਬਸ ਫਿਰ ਮੈਂ ਸਾਂਝੇ ਬੰਦਿਆਂ ਨਾਲ ਹੀ ਨਿਬੜੂ ਜਾਂ ਥਾਣੇ 'ਚ ਨਿਬੜੂ, ਜਾਂ ਰਿਸ਼ਤਾ ਕਰਾ ਦੇ ਮੈਨੂੰ।
ਹਾਂ ਜਾ ਨਿਬੜ ਲਾ, ਜਾ ਨਿਬੜ ਲਾ, ਜਾਂ ਡੋਲਾ ਲਿਆ ਪਹਿਲਾਂ ਫੇਰ ਕਰਾ ਦੂੰਗੀ।
ਤੂੰ ਕਰਾ ਦੇ, ਇਹਨੂੰ ਕਹਿੰਦਾ ਕਰਾ ਦੂਗੀ।
ਹਾਂ ਇਹਨੂੰ ਕਰਾ ਦੇ, ਕੋਈ ਮੇਲ ਆ ਤੇਰਾ ਉਹ ਜਵਾਕੜੀ ਨਾਲ, ਗੱਲਾਂ ਵੇਖ ਲਾ ਕਰਦਾ। ਕਿੱਥੋਂ ਦਿਮਾਗ ਖਾਦਾ ਇਹਨਾਂ ਨੇ, ਉਂਗਲਾਂ ਲਾਉਂਦੇ ਆ ਲੋਕ, ਆ ਕੇ ਲੱਗ ਜਾਂਦਾ, ਟੁੱਕ ਬੰਦ ਕਰ ਛੱਡਿਆਗਾ।
ਹਾਏ ਹਾਏ, ਲੈ ਜਾਵਾਂ ਉਹਨਾਂ ਦੇ ਸੀਤੋ ਕੇ ਜਾ ਕੇ ਆਉਣੀ ਆ, ਉਹ ਤਾਂ ਪੈਸੇ ਦੇਣ ਦਾ ਨਾਂ ਹੀ ਨਹੀਂ।
ਕਰਕੇ ਕੋਈ ਰਾਏ ਮਸ਼ਵਰਾ ਪੈਸਿਆਂ ਦਾ ਕਰਕੇ ਹੱਲ।
ਆ ਕਿੱਧਰ ਫਿਰਦਾ ਹੈ? ਇਹਨੂੰ ਪੁੱਛਾਂ ਤਾਂ ਸਹੀ।
ਤਾਈ ਕਿੱਧਰ ਆਉਂਦੀ ਆ? ਉਹ ਕਿਵੇਂ ਆ ਤਾਈ, ਤਕੜੀ ਆ?
ਮੈਂ ਤਾਂ ਠੀਕ ਐ, ਤੂੰ ਕਿੱਧਰ ਫਿਰਦਾ ਹੈ?
ਮੈਂ ਵੀ ਇੱਥੇ ਹੀ ਫਿਰਦਾ, ਪੈਸਿਆਂ ਦਾ ਹੱਲ ਕਰਦਾ ਕੋਈ। ਆਜਾ ਇੱਥੇ ਖੜਦੇ ਆ ਮਾੜਾ ਜਿਹਾ, ਤੈਨੂੰ ਦੱਸਦਾ ਗੱਲ। ਘਰੋਂ ਆਇਆ ਮੈਂ ਤਾਂ, ਕਰਕੇ ਆਇਆ ਕਲੇਸ਼ ਪੂਰਾ।
ਵਧੀਆ ਕਰਿਆ। ਤੇ ਜ਼ਮੀਨ ਨਾ, ਜ਼ਮੀਨ ਦਾ ਕੀ ਬਣਿਆ ਤੇਰੀ ਦਾ?
ਹੋਰ ਆ ਮੇਰੀ ਮਾਂ ਜੀ ਨਹੀਂ ਲੋਟ ਆਉਂਦੀ, ਜ਼ਮੀਨ ਦਾ ਹੀ ਰੌਲਾ ਪਾਉਣਾ ਮੈਂ ਵੀ ਮੇਰੇ ਨਾਂ ਕਰਾਓ। ਹੁਣ ਉਹ ਤਾਂ ਤੁਹਾਡੇ ਨਾਂ ਕੀ, ਤੇਰਾ ਕੀ ਪਤਾ ਚੱਕ ਕੇ ਦੂਜੇ ਨੂੰ ਦੇ ਦੇ, ਤੂੰ ਕਹਿੰਦੇ ਵੀ ਦਾਰੂ ਪੀਣਾ।
ਆਹ ਸਕੀਮ ਤੇਰੀ ਬਾਹਲੀ ਵਧੀਆ ਹੈ। ਪਹਿਲਾਂ ਤੂੰ ਆਪਦੇ ਨਾਂ ਲਵਾ ਲਾ।
ਮੈਂ ਅੱਜ ਕਹੇ ਤਾਂ ਪੂਰੀ ਮਿੱਟੀ ਪੱਟੀ ਅੱਜ ਮੈਂ ਘਰੇ, ਆਂਢੀ ਗੁਆਂਢੀ ਇਕੱਠੇ ਕਰਤੇ ਮੈਂ ਰੌਲਾ ਪਾ ਪਾ ਕੇ।
ਅੱਛਾ ਕਿ ਨਾ ਫਿਰ ਮਨਿੰਦਰ ਨਹੀਂ ਬੋਲੀ?
ਉਹਨੇ ਤਾਂ ਕੀ ਬੋਲਣਾ ਸੀ, ਆ ਮੇਰੀ ਮਾਂ ਹੀ ਨਹੀਂ ਲੋਟ ਆਉਂਦੀ।
ਹਾਂ,
ਕਹਿੰਦੀ ਤੇਰਾ ਕੀ ਪਤਾ ਕੱਲ ਨੂੰ ਕਿਹਦੇ ਨਾਂ ਕਰਾ ਦੇ, ਦਾਰੂ ਪੀਤੀ ਤੇ ਕੋਈ ਗੁੱਠਾ ਲਵਾ ਲੂਗਾ। ਲੈ ਮੈਂ ਕਿਹਾ ਮੈਂ ਕਮਲਾ ਫਿਰਦਾ।
ਨਾ ਤੇਰੀ ਮਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਭਾਈ ਮੇਰਾ ਉਹਦਾ ਘਰ ਵਸ ਗਿਆ ਤੇ ਇਹ ਮੁੰਡੇ ਦਾ ਵੀ ਵਸ ਜਾਊਗਾ?
ਉਹ ਮੇਰਾ ਤਾਂ ਕਰਦੀ ਨਹੀਂ ਉਹ, ਮੈਂ ਬਾਹਲੇ ਵਾਰੀ ਦੇਖਿਆ ਉਧਰ ਡੱਕਾ ਬਾਹਲਾ ਸਿੱਟਦੀ ਆ ਤਾਈ ਉਹ।
ਹਾਂ, ਨਹੀਂ, ਮੈਂ ਬਥੇਰੇ ਵਾਰਾ ਸਮਝਾਈ ਆ ਪੁੱਤ ਉਹਨੂੰ ਵੀ ਭਾਈ ਤੂੰ ਦੋਨਾਂ ਪੁੱਤਾਂ ਦੇ ਬਰਾਬਰ ਰੱਖਿਆ ਕਰ, ਇਹਦਾ ਤਾਂ ਕਰਤਾ ਤੇ ਉਹਦਾ ਵੀ ਕਰ ਦੇ। ਹਾਂ, ਇਹ ਦਾਰੂ ਪੀਂਦਾ, ਇਹ ਐਂ ਕਰਦਾ, ਉਹ ਉਸ ਗੱਲ ਤੇ ਹੀ ਨਹੀਂ ਆਉਂਦੀ।
ਦਾਰੂ ਤਾਂ ਰਾਜੇ ਮਹਾਰਾਜੇ ਹੀ ਪੀਂਦੇ ਆਏ ਆ ਤਾਈ।
ਹਾਂ, ਸਾਰੇ ਪੀਂਦੇ ਐ, ਦਾਰੂ ਦਾ ਕੀ ਐ? ਤੇ ਫਿਰ ਹੁਣ ਤੂੰ ਕੀ ਸੋਚਿਆ ਐ ਦੱਸ।
ਉਹ ਮੈਂ ਤਾਂ ਫੇਰ ਹੀ ਸੋਚੂੰਗਾ ਜੇ ਮੇਰੇ ਨਾਂ ਜ਼ਮੀਨ ਕਰਾਉਣਗੇ, ਫਿਰ ਮੈਂ ਕਿੱਲਾ ਨਾ ਉਹਦੇ ਕਰਾ ਦੂੰ ਜ਼ਮੀਨ, ਫੇਰ ਹੀ ਹੋਊਗੀ ਰੋਟੀ ਪੱਕਦੀ।
ਨਾ ਨਾ ਫਿਰ ਹੁਣ ਤੂੰ ਵਿਆਹ ਕਰਾਉਂਦਾ ਨਹੀਂ?
ਓਹੋ, ਵਿਆਹ ਕਰਾਉਣ ਖਾਤਰ ਹੀ ਤਾਂ ਪਾਪੜ ਵੇਲੀ ਨਾ ਸਾਰੇ। ਤੂੰ ਗੱਲ ਪੱਕੀ ਕਰੀ ਬੈਠੀ ਆ ਮੂਰੇ।
ਮੈਂ ਤਾਂ ਗੱਲ ਪੱਕੀ ਕਰੀ ਬੈਠੀ ਆ। ਮੇਰੀ ਗੱਲ ਸੁਣ, ਤੂੰ ਛੇਤੀ ਛੇਤੀ ਜ਼ਮੀਨ ਕਰਾ ਲਾ ਆਪਦੇ ਨਾਂ, ਫੇਰ ਹੀ ਤੂੰ ਉਹਦੇ ਨਾਂ ਕਿੱਲਾ ਕਰਾਵੇਂਗਾ ਕੁੜੀ ਦੇ।
ਹਾਂ, ਫਿਰ ਉਹੀ ਤਾਂ ਮੈਂ ਕਹੀ ਨਾ, ਗਰਮੀ ਨਾਲ ਤੂੰ ਵੀ ਬੌਂਦਲੀ ਫਿਰਦੀ ਆ ਵੀ।
ਵੇ ਬੌਂਦਲੀ ਤਾਂ ਫਿਰਦੀਆਂ, ਕਰਾਂ ਕੀ? ਮੈਂ ਤਾਂ ਹੁਣ ਐਂ ਸੋਚੀ ਜਾਂਦੀ ਸੀ, ਅੱਜ ਤੂੰ ਕੁਦਰਤੋਂ ਮਿਲ ਹੀ ਗਿਆ। ਮੈਂ ਤਾਂ ਸੋਚਿਆ ਸੀ ਵੀ ਅੱਜ ਭਾਈ ਗੱਲ ਕਰਾਂ, ਮੈਂ ਅਗਲੇ ਨਾਲ ਪੱਕੀ ਗੱਲ ਕਰਿਆਈ ਵੀ ਮੈਂ ਉਧਰੋਂ ਮੈਂ ਗੱਲ ਕਰ ਲਾ, ਤੂੰ ਮੈਨੂੰ ਮੌਕੇ ਤੇ ਜਵਾਬ ਦੇ ਦੇ।
ਹਾਂ, ਜਵਾਬ ਨਹੀਂ ਦਿੰਦਾ ਹੁਣ ਮੈਂ, ਹੁਣ ਤਾਂ ਡਾਂਗ ਤੇ ਡੇਰਾ ਕਰਤਾ ਮੈਂ, ਤੂੰ ਦੇਖੀ ਚੱਲ ਬਸ।
ਅੱਛਾ,
ਬੁੜੀ ਜੀ ਨੂੰ ਮੈਂ ਵਾਹਵਾ ਤਾੜਤਾ, ਮੈਂ ਕਿਹਾ ਮੈਂ ਰੋਟੀ ਨਹੀਂ ਖਾਣੀ, ਘਰੇ ਨਹੀਂ ਆਉਂਦਾ ਫਿਰ।
ਨਾ ਮੈਨੂੰ ਐਂ ਦੱਸ, ਕਿੰਨੇ ਕੁ ਦਿਨਾਂ ਤੱਕ ਇਹ ਮਸਲਾ ਹੱਲ ਹੋ ਜੂ ਤੇਰਾ?
ਕੇਰਾ ਮੈਂ ਦੇਖਦਾ ਕੋਈ ਸਾਂਝੇ ਬੰਦੇ ਕੋਲੇ ਜਾ ਕੇ ਜਾਂ ਕੋਈ ਰਿਸ਼ਤੇਦਾਰ ਭੈਣ ਭਰਾ ਨੂੰ ਫੋਨ ਕਰਦਾ, ਜੇ ਐਂ ਮੰਨ ਤਾਂ ਠੀਕ ਆ, ਨਹੀਂ ਮੈਂ ਦਾਵਾ ਕਰਿਆ, ਮੇਰਾ ਹੱਕ ਤਾਂ ਦੇਣਗੇ ਮੈਨੂੰ।
ਅੱਛਾ, ਨਹੀਂ, ਦਾਵਾ ਕਰਨ ਦੀ ਤੈਨੂੰ ਲੋੜ ਹੀ ਨਹੀਂ, ਤੂੰ ਚਾਰ ਬੰਦੇ ਪਾ ਲਾ ਵਿੱਚ। ਠੀਕ ਹੈ ਵੀ ਭਾਈ ਮੇਰੀ ਜ਼ਮੀਨ ਵੰਡ ਦੋ, ਮੈਂ ਚਾਹੇ ਆਪਦੀ ਬਾਹੀ ਕਰਾਂ, ਚਾਹੇ ਮੈਂ ਠੇਕੇ ਤੇ ਦੇਵਾਂ, ਮੈਂ ਕੁਛ ਹੀ ਕਰਾਂ,
ਭਾਵੇਂ ਮੈਂ ਗੁਰਦੁਆਰੇ ਨੂੰ ਦੇ ਦਿਆਂ, ਇਹਨਾਂ ਨੂੰ ਕੀ ਉਹ ਆ, ਜਿਹੜਾ ਹਿੱਸਾ ਮੇਰਾ ਉਹ ਤਾਂ ਦੇਣ ਨਾ ਮੈਨੂੰ।
ਦੇ ਦਾਂ। ਹਾਂ, ਵੀ ਮੇਰਾ ਹਿੱਸਾ ਦੇ ਦੋ।
ਹਾਂ, ਇਹੋ ਜਿਹਾ ਜਵਾਨ ਕਿੱਥੋਂ ਥਿਆਊਗਾ ਤਾਈ, ਇਹ ਤਾਂ ਇਹਨਾਂ ਨੇ ਰੱਖਤਾ ਮੈਨੂੰ। ਪਹਿਲਾਂ ਮੈਥੋਂ ਕੰਮ ਕਰਾਈ ਗਏ ਖੇਤਾਂ 'ਚ।
ਵੇ ਤੂੰ ਭੋਲਾ ਸੀ, ਇਹਨਾਂ ਦੇ ਮਗਰ ਲੱਗਿਆ ਰਿਹਾ, ਤੂੰ ਸੋਚਿਆ ਨਹੀਂ ਕੁਛ ਵੀ ਆਪਦੇ ਬਾਰੇ ਤਾਂ।
ਉਹ ਬਸ ਮੈਂ ਇਹਨਾਂ ਦਾ ਬੰਨ ਕੇ ਦੇਤਾ, ਆਪਦਾ ਪੱਟ ਲਿਆ ਬਸ, ਐਂ ਲਾ ਲਾ ਹੁਣ।
ਜਮਾ ਨਹੀਂ ਪੱਟਿਆ ਜਾਂਦਾ ਤੇਰਾ, ਮੂਰਤ ਵਰਗੀ ਕੁੜੀ ਐ ਜਿਹੜੀ ਤੈਨੂੰ ਲਿਆ ਕੇ ਦੇਊਂਗੀ, ਪੱਕੀ ਗੱਲ ਐ।
ਹਾਂ, ਪੱਕੀ ਗੱਲ ਆ? ਬਸ ਠੀਕ ਆ ਫਿਰ ਦੇਖੀ ਜਾ ਤੂੰ।
ਹਾਂ, ਤੇ ਤੂੰ ਛੇਤੀ ਛੇਤੀ ਕਰ, ਤੇ ਮੇਰੀ ਵਿਚੋਲਗੀ ਤਾਂ ਦੇਵੇਂਗਾ?
ਮੈਂ ਤੈਨੂੰ ਵੀ ਪਾਉਂ ਕੜਾ ਜਾਂ ਛਾਂਪ, ਦੱਸ ਦੇ ਕੀ ਲੈਣਾ।
ਅੱਛਾ, ਮੈਨੂੰ ਤਾਂ ਸ਼ਾਂਪ ਹੀ ਪਾ ਦੀ, ਉਹੀ ਬਥੇਰੀ ਹੈ।
ਮੈਨੂੰ ਫੋਟੋ ਫਾਟੋ ਤਾਂ ਦਿਖਾ ਦੇ ਮਾੜੀ ਜੀ।
ਫੋਟੋ? ਵੇ ਮੈਂ ਹੁਣ ਕਿਹੜਾ ਫੋਨ ਆ ਮੇਰੇ ਕੋਲੇ ਫੋਟੋ ਵਾਲਾ?
ਫੋਟੋ ਊਂ ਹੈ ਨਹੀਂ ਤੇਰੇ ਕੋਲ, ਏਡੀ ਕੁ ਆਉਂਦੀ ਹੁੰਦੀ ਸੀ ਪਹਿਲਾਂ ਜਿਹੜੀ।
ਵੇ ਉਹ ਮੈਂ ਕਿੱਥੇ ਲਿਆਈ ਆ, ਮੈਂ ਤਾਂ ਤੈਨੂੰ ਸਾਰੀ ਕੁੜੀ ਦਿਖਾ ਦੂੰਗੀ। ਹੈਂ, ਤੂੰ ਆ ਜ਼ਮੀਨ ਦਾ ਮਸਲਾ ਹੱਲ ਕਰ।
ਬਸ ਠੀਕ ਆ, ਮੈਨੂੰ ਕੁੜੀ ਦਿਖਾ ਦੀ। ਇਹਦਾ ਹੋ ਗਿਆ ਬਸ, ਦੇਖੀ ਚੱਲ ਤੂੰ, ਹੋ ਜਾਊਗਾ, ਜੇ ਨਾ ਹੋਇਆ ਤਾਂ ਹੋ ਜਾਊਗਾ,
ਹੋ ਗਿਆ? ਤੇ ਹੁਣ ਫਿਰ ਮੈਂ ਉਹਨਾਂ ਨੂੰ ਕਦੋਂ ਦਾ ਕਹਾਂ?
ਮੈਂ ਤੈਨੂੰ ਦੱਸ ਦੂੰਗਾ। ਹਜੇ ਤਾਂ ਹਾਂ, ਹਜੇ ਤਾਂ ਮੈਂ ਰੌਲਾ ਹੀ ਪਾਇਆ, ਉਹ ਕਹਿੰਦੀ ਸੀ ਬੇਬੇ ਕਰਦੇ ਆ ਗੱਲ, ਆਇਆ ਜਾ ਬਾਬਾ।
ਦੱਸ ਦੇਗਾ? ਵੀ ਪਹਿਲਾਂ ਤਾਂ ਮੇਰੀ ਸਲਾਹ ਹੋਈ ਸੀ, ਮੈਂ ਆਖਿਆ ਤੇਰੀ ਮਾਂ ਕੋਲੇ ਜਾਇਆ ਮੈਂ, ਭਾਈ ਮੈਂ ਤੇਰੇ ਪੁੱਤ ਨੂੰ ਰਿਸ਼ਤਾ ਕਰਾਉਣੀ ਹੈ।
ਉਹਨਾਂ ਕੋਲੇ ਨਾ ਜਾਈ ਤੂੰ, ਰਹਿਣ ਦੇ, ਆਪਾਂ ਬਾਹਰ ਦੀ ਵਾਰੀ ਕਰਦੇ ਆ, ਮੌਕੇ ਤੇ ਹੀ ਦੱਸਾਂਗੇ ਇਹਨਾਂ ਨੂੰ ਤਾਂ। ਭਾਨੀ ਮਾਰਿਆਊਗੀ ਜਾ ਕੇ ਉਹ,
ਵੀ ਕਿਤੇ ਆਇਆ ਮੈਨੂੰ ਗਾਲਾਂ ਨਾ ਦੇਵੇ।
ਤੇ ਉਹ ਤਾਂ ਦੇਊਗੀ ਗਾਲਾਂ ਫਿਰ ਹੁਣ।
ਹਾਂ,
ਚੱਲ ਕੋਈ ਨਹੀਂ, ਮੈਂ ਦੇਖਦਾ, ਚੱਲ ਕਰਦਾ ਹੱਲ। ਤੂੰ ਕਿੱਧਰ ਜਾਂਦੀ ਸੀ?
ਵੇ ਮੈਂ ਤਾਂ ਇੱਧਰ ਸੀਤੋ ਕੇ ਜਾਂਦੀ ਸੀ, ਪੈਸੇ ਜੇ ਲੈਣੇ ਸੀ।
ਚੱਲ ਤੂੰ ਜਾਇਆ, ਕੋਈ ਨਹੀਂ, ਮੈਂ ਵੀ ਜਾਣਾ ਇੱਧਰ, 5-4000 ਰੁਪਇਆ ਧਾਰਾ ਲੈਣਾ ਸੀ ਕਿਸੇ ਤੋਂ।
ਚੰਗਾ ਫਿਰ, ਚੱਲ ਠੀਕ ਹੈ, ਤੇ ਗੱਲ ਤੇ ਪੱਕਾ ਰਹੀ ਮੇਰੇ ਵਾਲੀ ਤੇ ਤਾਂ।
ਉਹ ਪੱਕਾ ਹੀ ਆ, ਕੋਈ ਨਹੀਂ।
ਹਾਂ।
ਹੋਰ ਮੰਮੀ, ਤੁਸੀਂ ਠੀਕ ਸੀ?
ਹਾਂ ਠੀਕ ਸੀ, ਵਧੀਆ ਸਾਰੇ। ਤੂੰ ਦੱਸ ਕਿਵੇਂ ਆ?
ਮੈਂ ਤਾਂ ਬਹੁਤ ਵਧੀਆ ਇੱਥੇ। ਨਾ ਤੁਸੀਂ ਦੱਸੇ ਨਹੀਂ, ਫੋਨ ਹੀ ਨਹੀਂ ਕੀਤਾ ਵੀ ਅਸੀਂ ਆਉਣੇ ਆ।
ਬਸ ਉਹੀ ਸਾਡਾ ਮਨ ਜਾ ਕੀਤਾ, ਮੈਂ ਕਿਹਾ ਚੱਲ ਜਾ ਆਉਣੇ ਆਂਗੇ, ਨਾਲੇ ਆਏ ਸੀ ਤੈਨੂੰ ਆਈ ਨੂੰ ਕਈ ਦਿਨ ਹੋ ਗਏ ਸੀ ਨਾ, ਮੈਂ ਕਿਹਾ ਚੱਲ ਲੈ ਵੀ ਜਾਵਾਂਗੇ।
ਚਲ
ਹਰਪ੍ਰੀਤ ਆਈ ਹੋਣਾ ਮੇਰੀ ਸਹੇਲੀ ਨਾਲ ਪਰਸੋਂ ਚੌਥੇ, ਉਹਨੇ ਦੱਸਿਆ ਸੀ ਜਾ ਕੇ, ਕਹਿੰਦੀ ਬਹੁਤ ਸੋਹਣੀ ਗੱਲ ਆ, ਕਹਿੰਦੀ ਉੱਥੇ ਵਧੀਆ ਹੱਸਦੀ ਵਸਦੀ ਆ, ਰਾਜ ਕਰਦੀ ਆ ਘਰੇ।
ਹਾਂ, ਅੱਛਾ ਅੱਛਾ, ਹਾਂ ਆਈ ਸੀਗੀ ਮੇਰੇ ਕੋਲ ਉਹ।
ਨਾ ਤੂੰ ਕਹਿਣੀ ਆ ਕਿ ਦੱਸ ਕੇ ਆਉਣਾ ਸੀ ਨਾ, ਇਹ ਕਿਹੜਾ ਬਗਾਨੇ ਘਰੇ ਆਏ ਆ, ਆਪਦੇ ਘਰੇ ਆਏ ਆ, ਸੁੱਖ ਨਾਲ ਧੀ ਵਿਆਹੀ ਆ ਇਹਨਾਂ ਨੇ।
ਓਹੋ ਮੰਮੀ, ਮੈਨੂੰ ਐਸ ਕੁਝ ਖਾਣ ਨੂੰ ਮੰਗਾ ਲੈਂਦੇ ਆਪਾਂ ਪਹਿਲਾਂ।
ਲੈ ਕੋਈ ਨੀ, ਖਾਣ ਨੂੰ ਕਿਹੜਾ ਬਗਾਨੇ ਆ ਇਹ, ਜਿਹੋ ਜਿਹਾ ਹੈਗਾ ਉਹੋ ਜਿਹਾ ਖਾ ਲੈਣਗੇ।
ਹਾਂ ਨਾ ਮੰਮੀ, ਵਧੀਆ ਕੀਤਾ ਤੁਸੀਂ ਆ ਗਏ, ਸੱਚੀ ਮੇਰੇ ਤਾਂ ਬਾਹਲਾ ਦਿਲ ਕਰੀ ਜਾਂਦਾ ਤੁਹਾਨੂੰ ਮਿਲਣ ਨੂੰ।
ਸਹੀ ਗੱਲ ਹੈ, ਕੀ ਲੋੜ ਆ ਪੁੱਤ ਐਵੇਂ।
ਚੱਲ ਵਧੀਆ।
ਨਹੀਂ, ਇੱਕ ਗੱਲ ਦੱਸ ਮੈਨੂੰ, ਇੱਥੇ ਤੇਰੇ ਤੇ ਕੰਮ ਧੰਦਾ ਹੀ ਦੱਬ ਜਾਦੇ ਕਿ ਕੀ ਆ? ਮੂੰਹ ਉੱਡਿਆ ਪਿਆ ਤੇਰਾ, ਕੀ ਕਰਨ ਲੱਗੀ ਤੂੰ ਇਹ ਜਾ?
ਉਹੀ ਬਸ ਕੰਮ ਤਾਂ ਕੀ ਜ਼ਿਆਦਾ, ਕੰਮ ਤਾਂ ਥੋੜਾ ਹੀ ਆ ਇੱਥੇ। ਉਹੀ ਲੱਗਦਾ ਵੀਰੇ ਤੂੰ ਆਉਣ ਸਾਰ ਚੌੜ ਕਰਨ ਲੱਗ ਜਾਨਾ।
ਨਾ ਕਾਹਨੂੰ ਪੁੱਤ, ਮੇਰੀ ਗੱਲ ਸੁਣ, ਜਦੋਂ ਨਵਾਂ ਨਵਾਂ ਧੀ ਪੁੱਤ ਆਇਆ ਹੋਵੇ ਨਾ, ਜੀ ਵੀ ਨਹੀਂ ਲੱਗਦਾ ਉਦੋਂ, ਤਾਂ ਕਰਕੇ ਆ।
ਇਹ ਕਦੀ ਜਾਉਣਾ?
ਜਦੋਂ ਰਚ ਮਿਚ ਗਈ ਸਾਡੇ ਚ, ਫਿਰ ਆਪਣੇ ਸਾਡੇ ਵਰਗੀ ਹੋ ਜੂਗੀ।
ਸਹੀ ਗੱਲ ਹੈ, ਹਾਂ ਚਲੋ ਵਧੀਆ ਗੱਲ ਹੈ।
ਤੇ ਚੱਲ ਮੈਂ ਪੁੱਤ ਚਾਹ ਬਣਾ ਕੇ ਲਿਆਉਣੀ ਆ, ਤੁਸੀਂ ਕਰੋ ਗੱਲਾਂ ਬਾਤਾਂ।
ਠੀਕ ਠੀਕ ਹੈ ਮੰਮੀ ਜੀ।
ਹਾਂ।
ਹੋਰ ਵੀ ਤੁਸੀਂ ਠੀਕ ਰਹਿੰਦੇ ਹੋ?
ਹਾਂ, ਮੈਂ ਤਾਂ ਠੀਕ ਆ।
ਕੰਮ ਕਾਰ ਕਿਵੇਂ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ ਕੰਮ ਕਾਰ, ਠੀਕ ਹੈ।
ਠੀਕ ਆ, ਜਦੋਂ ਭੈਣ ਭਾਈ ਸਲੱਗ ਹੋਣ ਕੰਮ ਕਾਰ ਵਧੀਆ ਹੀ ਚੱਲੂਗਾ।
ਕੀ ਗੱਲ ਹੋ ਗਈ ਮੰਮੀ, ਐਂ ਕਾਹਤੋਂ ਬੋਲੀ ਜਾਂਦਾ ਇਹ?
ਨਾ ਕੀ ਹੋ ਗਿਆ, ਮੇਰੀ ਗੱਲ ਸੁਣ, ਹਰਪ੍ਰੀਤ ਆਈ ਸੀ, ਉਹਨੇ ਸਾਨੂੰ ਸਾਰਾ ਕੁਝ ਦੱਸਤਾ ਵੀ ਤੂੰ ਇੱਥੇ ਵੀ ਨਹੀਂ ਟਿਕਦੀ ਗੀ।
ਕੀ ਦੱਸਤਾ ਉਹਨੇ?
ਕੀ ਲੱਛਣ ਫੜਿਆ ਤੂੰ? ਮੈਂ ਜਲੂਸ ਕਢਾਈ ਨਹੀਂ ਇੱਥੇ।
ਨਾ ਕੀ ਲੱਛਣ ਫੜਿਆ? ਐਵੇਂ ਮੇਰੇ ਸਹੁਰਿਆਂ ਚ ਆ ਕੇ ਬੇਇੱਜ਼ਤੀ ਕਰੀ ਜਾਂਦਾ ਤੂੰ।
ਅਸੀਂ ਬੇਇੱਜ਼ਤੀ ਨਹੀਂ ਕਰਦੇ, ਤੂੰ ਸਾਡੀ ਬੇਇੱਜ਼ਤੀ ਕਰਾਈ ਜਾਂਦੀ ਹੈਗੀ। ਨਾ ਤੇਥੋਂ ਟਿਕ ਕੇ ਨਹੀਂ ਰਹਿ ਜਾਂਦਾ, ਜਾਨ ਤਾਂ ਨੀ ਨਿਕਲਦੀ ਤੇਰੀ।
ਕਿਹੜੀ ਗੱਲੋਂ ਕਹੀ ਜਾਂਦੇ ਹੋ ਤੁਸੀਂ?
ਤੂੰ ਆਪਦੀ ਟਿੰਡ ਫੋੜੀ ਜੀ ਕਰ ਪਾਇਆ ਕਿੱਥੇ, ਤੈਨੂੰ ਮੈਂ ਜਾ ਕੇ ਦੱਸ ਦਾਂਗਾ ਵੀ ਕੀ ਬਣਦਾ ਕੀ ਇਹਦੇ ਨਾਲ ਦਾ।
ਮੈਂ ਮੂੰਹ ਨਹੀਂ ਜਾਂਦੀ ਹੈਗੀ ਉੱਥੇ ਘਰੇ। ਹਾਂ
ਕਿਉਂ ਨਹੀਂ ਜਾਂਦੀ ਗੀ? ਅਸੀਂ ਹੁਣ ਕਹੇ ਤਾਂ ਤੇਰੀ ਸੱਸ ਨੂੰ ਜਾਣਾ ਪਊਗਾ ਤੇਰੀ, ਜਾ ਕੇ ਕਲਾਸ ਲਾਉਂ ਮੈਂ ਚੰਗੀ ਤਰ੍ਹਾਂ।
ਮੰਮੀ, ਜੋ ਤੈਨੂੰ ਪਤਾ ਹੀ ਹੈਗਾ ਮੇਰੇ ਤੋਂ ਨਹੀਂ ਰਿਹਾ ਜਾਂਦਾ।
ਸਬਰ ਕਰ ਲਾ, ਮਾੜਾ ਮੋਟਾ ਸਬਰ ਕਰ ਲਾ, ਨਹੀਂ ਰਿਹਾ ਜਾਂਦਾਗਾ।
ਉਹ ਸੰਗੀ ਚ ਬਾਹਰ ਹੱਥ ਲਾਇਆ ਤਾਂ ਉਹਦੀ ਭਾਵੇਂ ਇੱਕ ਮਿੰਟ ਜੀ।
ਤੁਸੀਂ ਐਂ ਕਿਉਂ ਕਰੀ ਜਾਂਦੇ ਹੋ ਮੰਮੀ?
ਅਸੀਂ ਕਿਉਂ ਕਰੀ ਜਾਂਦੇ ਆ? ਆ ਤੂੰ ਆ ਜਿਹੜੀ ਕਰਤੂਤ ਖਿਲਾਰੀ ਜਾਂਦੀ ਆ।
ਇਹ ਨਾ ਇਹ ਹਰਪ੍ਰੀਤ ਦੇ ਢਿੱਡ 'ਚ ਕੋਈ ਗੱਲ ਰਹਿੰਦੀ ਨਹੀਂ ਹੈ, ਜਾ ਕੇ ਨਾਲ ਦੀਆਂ ਲੂਤੀ ਲਾਤੀ ਹੋਊਗੀ।
ਉਹ ਤਾਂ ਵਧੀਆ ਹੋ ਗਿਆ ਜਿਹੜਾ ਉਹ ਇੱਥੇ ਆ ਕੇ ਗੇੜਾ ਮਾਰ ਗਈ, ਸਾਨੂੰ ਪਤਾ ਲੱਗ ਗਿਆ ਵੀ ਤੂੰ ਕੀ ਕਰੀ ਜਾਂਦੀ ਹੈਗੀ।
ਨਾ ਫਿਰ ਮੰਮੀ ਕੀ ਕਰੀ ਜਾਂਦੀ ਹੈ, ਇਹਨਾਂ ਨੂੰ ਕਿਹੜਾ ਪਤਾ, ਐਂ ਕਰ ਕਰ ਪਤਾ ਲਵਾ ਦੋਗੇ ਤੁਸੀਂ।
ਬੇਬੇ, ਇੱਥੇ ਨਾ ਇਹਦੇ ਨਾਲ ਜਵਾ ਮਾਰਨ ਦਾ ਕੋਈ ਫਾਇਦਾ ਨਹੀਂ, ਇਹਨੂੰ ਨਾਲ ਲੈ ਕੇ ਚੱਲ। ਉਦੋਂ ਮੈਂ ਜਾਣਾ, ਮੇਰਾ ਜਾਣੇ ਕੰਮ, ਇਹਨੂੰ ਸਿੱਟਦਾ ਕਾਲ ਕੋਠੜੀ 'ਚ ਜਾ ਕੇ ਮੈਂ।
ਲੈ ਆਉਣਾ ਤਾਂ ਮੈਂ ਇੱਥੇ ਹੀ ਆ, ਕਿ ਵੱਧ ਤੋਂ ਵੱਧ 2 ਦਿਨ ਲਾ ਲੂੰਗੀ, 3 ਦਿਨ ਲਾ ਲੂੰਗੀ।
ਆਉਣਾ ਤਾਂ ਤੂੰ ਇੱਥੇ ਹੀ ਆ, ਪਰ ਕਿਸੇ ਕਰਤੂਤ ਨਾਲ ਹੀ ਆਏਗੀ, ਮੈਂ ਤੈਨੂੰ
ਕੋਈ ਨੀ, ਜੇ ਜਿਉਂਦੀ ਰਹੇਗੀ ਫੇਰ ਹੀ ਆ।
ਹੁਣ ਹੌਲੀ ਬੋਲ, ਹੌਲੀ ਬੋਲੋ।
ਦੱਸਾਂ।
ਹੌਲੀ ਬੋਲ ਪੂਰਾ ਤੇਜ਼ ਬੋਲ। ਹੋਰ ਬਈ ਕੀ ਹਾਲ ਆ?
ਕੀ ਹਾਲ ਆ ਬਈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਆ?
ਹਾਂ ਠੀਕ ਹੈ, ਵਧੀਆ, ਤੁਸੀਂ ਦੱਸੋ ਕਿਵੇਂ ਆ?
ਵਧੀਆ ਵਧੀਆ। ਅੰਦਰ ਬਹਿ ਜਾਂਦੇ, ਇੱਥੇ ਬਾਹਰ ਹੀ ਬੈਠ ਗਏ।
ਬਸ
ਉਹ ਬਸ ਮੈਂ ਬਾਹਰ ਹਵਾ ਲੱਗਦੀ ਆ ਵਧੀਆ, ਨਿੰਮ ਦੀ ਛਾਂ ਸੀ ਨਾ, ਅੰਦਰ ਗਰਮੀ ਆ।
ਹੋਰ ਘਰੇ ਠੀਕ ਸੀ ਬਈ ਸਾਰੇ?
ਹਾਂ ਹਾਂ ਵਧੀਆ, ਤੂੰ ਸੁਣਾ।
ਵਾਹ ਵਾਹ ਵਧੀਆ। ਕਿਵੇਂ ਗੇੜਾ ਮਾਰਿਆ?
ਬਾਹਰੇ ਟਾਈਮ ਬਾਅਦ ਪਤਾ ਲੱਗਿਆ ਵੀ ਬਾਹਰ ਆਏ ਬੈਠੇ ਰਿਸ਼ਤੇਦਾਰ ਹੈ।
ਮੈਂ ਕਿਹਾ ਬਾਹਰ ਹੀ ਬੈਠ ਗਏ ਸਾਰੇ, ਮੈਂ ਨਹੀਂ ਪਤਾ ਤਾਂ ਲੱਗ ਗਿਆ ਸੀ ਮੈਨੂੰ, ਮੈਂ ਕਿਤੇ ਅੰਦਰ ਆਉਂਗਾ, ਅੰਦਰ ਡਿੱਕੀ ਗਿਆ ਮੈਂ।
ਅੱਛਾ ਚੱਲ ਕੋਈ ਨਹੀਂ, ਹੋਰ ਦੱਸ ਕੰਮ ਕਾਰ ਕਿਵੇਂ ਆ?
ਚੱਲ ਕੋਈ,
ਫੱਕ ਫੁੱਕ ਸਿੱਟਤੀ?
ਕੰਮ ਕੰਮ ਤਾਂ ਹਾਂ ਵਧੀਆ ਚੱਲੀ ਜਾਂਦਾ। ਮੈਂ ਤੁਹਾਨੂੰ ਐ ਪਤਾ ਕਿਵੇਂ ਗੇੜਾ ਮਾਰਿਆ?
ਉਹ ਹੀ ਆ ਗਏ, ਮੈਂ ਬੇਬੇ ਕਹਿੰਦੀ ਜੀ ਨਹੀਂ ਲੱਗਦਾ ਮਨਿੰਦਰ ਕੋਲੇ ਜਾ ਕੇ ਆਉਣਾ, ਮੈਂ ਕਿਹਾ ਚੱਲ ਕੱਢੇ ਹੋਣਾ ਚੱਕਰ, ਕੋਈ ਨਾ ਜਾ।
ਮੈਂ ਕਿਹਾ ਚੱਲ 4 ਕੁ ਦਿਨ ਲੈ ਜਾਂਦੇ ਹੈਗੇ, ਹੁਣ ਕਿੰਨੇ ਦਿਨ ਤਾਂ ਹੋ ਗਏ ਇਹਨੂੰ ਆਈ ਨੂੰ।
ਅੱਛਾ, ਲੈਣ ਆਏ ਸੀਗੇ। ਚੱਲ ਦੇਖ ਲਓ ਫਿਰ ਜਿਵੇਂ ਤੁਹਾਡਾ ਜੀ ਕਰਦਾ ਗਾ, ਜੇ ਲੈ ਕੇ ਜਾਣਾ ਤਾਂ। ਨਹੀਂ ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਹੀ ਛੱਡ ਆਉਂਦਾ ਇਹਨੂੰ।
ਉਹ ਚੱਲ ਅਸੀਂ ਆਖਿਆ ਬਾਈ ਕਾਹਨੂੰ ਐਵੇਂ ਤੰਗ ਕਰਨਾ ਤੁਹਾਨੂੰ ਹਨਾ, ਬਾਕੀ ਵਿਹਲੇ ਸੀਗੇ, ਹੁਣ ਤੁਹਾਨੂੰ ਪਤਾ ਵੀ ਰੁੱਤ ਵਿਹਲੀ ਆ, 15-20 ਦਿਨਾਂ ਨੂੰ ਝੋਨਾ ਲਾਉਣ ਲੱਗਣਾ, ਉਦੋਂ ਤਾਂ ਪੈਂਦੀ ਹੁੰਦੀ ਆ।
ਅੱਛਾ ਅੱਛਾ, ਚੱਲ ਕੋਈ ਗੱਲ, ਚੱਲ ਵਧੀਆ ਕੀਤਾ ਗੇੜਾ ਮਾਰ ਕੇ। ਤੇ ਮੈਂ ਠੰਡਾ ਫੜ ਲਿਆ ਵਾਂ, ਚਾਹ ਪਾਣੀ ਪੀ ਲਿਆ ਕਿ ਨਹੀਂ ਪੀਤਾ ਜੇ?
ਚੱਲ ਕੋਈ ਨਾ, ਚਾਹ ਪਾਣੀ ਤਾਂ ਪੀ ਲਾਂਗੇ।
ਕੋਈ ਨਹੀਂ, ਠੰਡੇ ਦੀ ਕੋਈ ਲੋੜ ਨਹੀਂ, ਚਾਹ ਬਣੀ ਜਾਂਦੀ ਹੈ, ਚਾਹ ਪੀ ਲਾਂਗੇ ਬਸ ਅਸੀਂ।
ਫਿਰ ਮੈਂ ਕੱਪੜੇ ਪੈਕ ਕਰ ਲੈਣੀ ਹੈ ਮੰਮੀ।
ਹਾਂ ਤੂੰ ਜਾ ਕੇ ਜਾ ਕੱਪੜੇ ਪੈਕ ਕਰ ਆਪਦੇ।
ਠੀਕ।
ਪਰਸੋਂ ਚੌਥੇ ਮੈਂ ਕਿਹਾ ਉਹ ਹਰਪ੍ਰੀਤ ਵੀ ਆਈ ਸੀਗੀ, ਗੇੜਾ ਜਿਹਾ ਮਾਰ ਕੇ ਗਈ ਸੀ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਉਹ ਸ਼ਾਮ ਨੂੰ, ਮੈਨੂੰ ਤਾਂ ਐਂ ਸੀ ਰਹੂਗੀ।
ਹੂੰ। ਉਹ ਬਸ ਉਹ ਆਪਦੀ ਫਰੈਂਡ ਨਾਲ ਆਈ ਸੀਗੀ, ਲੰਘਦੀ ਟੱਪਦੀ ਇੱਥੋਂ, ਕਹਿੰਦੀ ਵੀ ਭੈਣ ਕੋਲੇ ਜਾ ਆਉਣੀ ਆ, ਦੱਸਦੀ ਸੀ ਮੈਨੂੰ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ।
ਹੋਰ ਬਈ ਠੀਕ ਆ ਭੈਣ, ਕੰਮ ਕਰ ਕੰਪਲੀਟ ਤਾਂ ਨਹੀਂ ਕੋਈ ਕਿਸੇ ਕੰਮ
ਨਹੀਂ ਨਹੀਂ ਨਹੀਂ, ਵਧੀਆ ਕੰਮ ਕਾਰ ਕਰਦੀ ਹੈ, ਵਧੀਆ ਤੜਕੇ ਤੜਕੇ ਉੱਠ ਕੇ ਵਧੀਆ ਸਾਰੇ ਕੰਮ ਕਾਰ ਕਰ ਦਿੰਦੀ ਆ, ਕੋਈ ਇਹੋ ਜਿਹਾ ਚੱਕਰ ਤਾਂ ਹੈ ਨਹੀਂ ਅਜੇ ਤੱਕ ਤਾਂ। ਬਾਕੀ ਬੇਬੇ ਦੱਸ ਦਿੰਦੀ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਤੈਨੂੰ ਪਤਾ ਹੀ ਹੈ।
ਇਹ ਤਾਂ ਗੱਲ ਹੈਗੀ ਹੈ।
ਕੰਮ ਧੰਦਾ ਸੰਸਕਾਰ ਹੀ ਆ।
ਠੀਕ ਹੈ।
ਚਲੋ।
ਚਲ ਆ ਜਾ ਮਨਿੰਦਰ ਫਿਰ।
ਮੰਮੀ, ਉਹਨੂੰ ਅੰਦਰ ਲਿਆਓ, ਚਾਹ ਪਾਣੀ ਪੀ ਲੈਣਗੇ।
ਚਲੋ।
ਚਾਹ ਬੇਬੇ ਨੇ ਬਣਾ ਲਈ ਕਿ ਨਹੀਂ?
ਮੰਮੀ, ਅੰਦਰ ਹੀ ਆ ਜਾਓ।
ਬੇਬੇ, ਮੈਂ ਤਾਂ ਕਹਿਣਾ ਚੱਲ ਕਿਹੜੀ ਚਾਹ ਪਈ ਤਾਂ ਜਾਂਦੀ ਆ ਚਾਹ।
ਚੱਲ ਕੋਈ ਨਹੀਂ, ਘੁੱਟ ਚਾਹ ਪੀ ਕੇ ਚੱਲਦੇ ਆਂ ਬਸ ਆਪਾਂ। ਜੇ ਨਾ ਚਾਹ ਪੀਤੀ ਫਿਰ ਅਗਲੇ ਆਖਣਗੇ ਪਤਾ ਨਹੀਂ ਕਿਉਂ ਆਏ ਮੁੜ ਕੇ।
ਆਹੋ, ਚੱਲ ਫਾਰਮੈਲਿਟੀ ਹੀ ਕਰਦੇ।
ਆਹੋ, ਆ ਜਾ ਅੰਦਰ।
ਮੈਂ ਘੁੱਟੂਗਾ।